ਕਾਂਗਰਸ ਕਿਵੇਂ ਹੈ ਬਾਪੂ ਜੀ? ਕਾਂਗਰਸ
ਕਾਂਗਰਸ ਵੀ ਲੁੱਚੀ ਇਕੱਠੀ ਹੋਈ ਹੈ।
ਅਕਾਲੀ ਅਕਾਲੀ ਦਾ ਕਿਉਂ ਠੀਕ ਆ? ਅਸੀਂ ਤਾਂ ਠੀਕ ਕਹਿੰਦੇ ਆ, ਮੈਂ ਜ਼ਿਮੀਂਦਾਰ ਬੰਦਾ, ਸਾਡੇ ਵੋਟਾਂ ਲੱਗਣ ਤਾਂ ਉਹ ਵੀ ਸਰਦਾਰੀ ਬਣ ਗਈ।
ਠੀਕ ਹੈ।
ਠੀਕ ਹੈ ਨਾ ਗੱਲ? ਵੀਹ ਹਜ਼ਾਰ ਨੂੰ ਠੇਕੇਦਾਰ ਦੀ, ਹੁਣ ਸੱਤਰ ਹਜ਼ਾਰ ਨੂੰ ਠੇਕੇ ਤੇ ਲੱਗਦਾ।
ਹੂੰ ਹੂੰ
ਇੱਥੋਂ ਦੀ ਲੰਘਦਾ ਰਹੇਗਾ ਕਾਰ ਜੀਪ ਤੇ, ਆਹੀ ਸਾਡਾ ਐਮ ਐਲ ਏ ਭੁੱਚੋ ਵਾਲਾ, ਇਹਨੇ ਕਦੇ ਹੱਥ ਨਹੀਂ ਚੱਕਦੇ, ਪਹਿਲਾਂ ਸਾਡੇ ਪੈਰੀਂ ਹੱਥ ਲਾਉਂਦਾ ਸੀ ਆ ਕੇ।
ਹਾਂ ਹਾਂ। ਅੱਛਾ
ਇਹਦਾ ਜਿੰਨਾ ਚਿਰ ਸੁਖਬੀਰ ਬਾਦਲ ਨਹੀਂ ਨਾ ਆਉਂਦਾ, ਉਨਾ ਚਿਰ ਨਹੀਂ ਕੰਮ ਹੁੰਦਾ।
ਅੱਛਾ।
ਹੂੰ, ਇਹਦਾ ਟਾਈਮ ਪਾਸ ਹੀ ਉਨਾ ਚਿਰ ਤਾਂ ਉਹਨੇ ਹੀ ਚੜਾਉਣੇ ਆ ਝੰਡੇ।
ਅੱਛਾ ਜੀ, ਅੱਛਾ ਜੀ,
ਦੀ ਕੰਨ ਨਾਲ ਫੋਨ ਲਾ ਕੇ ਦਿਖਾਵਾ ਕਰਤਾ ਵੀ ਸਵੇਰੇ ਬੱਸ ਆ ਜਾਊਗੀ, ਵੀ ਜਦੋਂ ਰੇਂਜ ਨਹੀਂ ਤੂੰ ਫੋਨ ਕਿੱਧਰੋਂ ਲਾ ਲਿਆ ਦੱਸ।
ਠੀਕ ਹੈ। ਫਿਰ ਤੁਸੀਂ ਪੁੱਛਿਆ ਨਹੀਂ?
ਪੁੱਛਣਾ ਕੀ ਸੀਗਾ ਜੀ, ਉਹ ਨਾਲ ਹੁੰਦਾ ਜਿਹੜੇ ਚਮਚੇ ਪੁੱਛਣ ਦਿੰਦੇ ਨੇ ਉਹ।
ਅੱਛਾ, ਬਠਿੰਡੇ ਤੋਂ ਕੌਣ ਜਿੱਤ ਸਕਦਾ, ਅਕਾਲੀ, ਕਾਂਗਰਸੀ ਜਾਂ ਆਮ ਵਾਲੇ?
ਅਕਾਲੀ ਜਿੱਤਣਗੇ ਜਾਂ ਕਾਂਗਰਸ ਵਾਲੇ, ਹੋਰ ਨਹੀਂ ਕੋਈ ਜਿੱਤਦਾ।
ਕੀ ਲੱਗਦਾ, ਬਠਿੰਡਾ ਹੌਟ ਸੀਟ ਮੰਨੀ ਜਾਂਦੀ ਆ, ਕੌਣ ਜਿੱਤ ਸਕਦਾ ਇੱਥੋਂ?
ਸਾਨੂੰ ਤਾਂ ਸਿਮਰਤ ਕੌਰ ਲੱਗਦੀ ਹੈ ਜੀ।
ਹਾਂਜੀ ਬਾਪੂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਨੇ?
ਠੀਕ ਹੈ ਜੀ।
ਕਿਵੇਂ ਫਿਰ, ਕੀ ਲੱਗਦਾ, ਬਠਿੰਡਾ ਹੌਟ ਸੀਟ ਮੰਨੀ ਜਾਂਦੀ ਆ, ਕੌਣ ਜਿੱਤ ਸਕਦਾ ਇੱਥੋਂ?
ਸਾਨੂੰ ਤਾਂ ਸਿਮਰਤ ਕੌਰ ਲੱਗਦੀ ਹੈ ਜੀ।
ਹਰਸਿਮਰਤ ਕੌਰ।
ਹਾਂਜੀ।
ਕੀ ਕਾਰਨ ਬਾਪੂ ਜੀ? ਪਹਿਲਾਂ ਲੋਕਾਂ ਨੇ ਬਾਨਵੇਂ ਐਮਐਲਏ ਆਮ ਆਦਮੀ ਪਾਰਟੀ ਦੇ ਜਿਤਾਏ, ਹੁਣ ਅਕਾਲੀਆਂ ਨੂੰ ਦੁਬਾਰਾ ਦੇਖਣਾ ਚਾਹੁੰਦੇ ਆ।
ਆਮ ਪਾਰਟੀ ਦਾ ਬੰਦਾ ਸਾਡੇ ਐਮ ਐਲ ਏ ਇੱਕ ਵੀ ਨਹੀਂ ਆਇਆ ਜੀ ਜਿੱਦਾਂ ਦਾ ਬਣਿਆ ਹੈਗਾ।
ਅੱਛਾ। ਹੂੰ ਇਹ ਤਾਂ ਕਹਿੰਦੇ ਸੱਥਾਂ ਦੇ ਵਿੱਚ ਆਉਂਦੇ ਆ ਅਸੀਂ।
ਸਾਡੇ ਕੋਈ ਸੱਥ ਨਹੀਂ ਹੈਗੀ, ਉਹਨਾਂ ਦੇ ਕੋਈ ਮਾੜੇ ਮੋਟੇ ਬਸ ਜਿਵੇਂ ਨਿੱਕੇ ਮੋਟੇ ਬੰਦੇ ਛੱਡੇ ਹੈਗੇ, ਉਹੋ ਹੀ ਆ ਜਾਂਦੇ ਆ।
ਹੂੰ ਉਹਨਾਂ ਨੇ ਜਿਹੜੇ ਛੱਡੇ ਹੋਏ ਸੀ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ, ਜਿਨ੍ਹਾਂ ਨੂੰ ਕਹਿ ਦਈਏ ਕਿ ਆਪਾਂ ਦਾਅਵੇਦਾਰੀਆਂ ਦਿੱਤੀਆਂ ਨੇ, ਉਹ ਗੱਲ ਗੁੱਲ ਸੁਣ ਲੈਂਦੇ ਆ?
ਨਹੀਂ ਸੁਣੀ ਜੀ ਸਾਡੀ, ਅਸੀਂ ਬਹੁਤ ਕੁਛ ਆਖਿਆ, ਛੱਪੜ ਸਾਡਾ ਵੇਖੋ ਕੀ ਹਾਲ ਹੈਗੀ।
ਹੂੰ
ਇਹ ਅਸੀਂ ਆ ਦਿਖਾਇਆ ਵੀ ਸੱਦ ਕੇ ਉਹਨਾਂ ਨੂੰ, ਵੇਖ ਕੇ ਗਏ, ਫੋਟੋਆਂ ਵੀ ਕਰਕੇ ਲਗਾਏ ਹੈ, ਪਰ ਕੋਈ ਹੱਲ ਨਹੀਂ ਹੋਇਆ, ਨਾ ਹੁੰਦ ਹੋਵੇ ਹੁੰਦਾ ਵੀ ਨਹੀਂ।
ਹੂੰ ਹੂੰ
ਸਾਨੂੰ ਇਹ ਲੱਗਦਾ ਕਿ ਇਹ ਸਰਕਾਰ 'ਚ ਤਾਂ
ਕਾਂਗਰਸ ਕਿਵੇਂ ਲੱਗਦੀ ਹੈ ਬਾਪੂ?
ਸਾਨੂੰ ਇਹਨਾਂ ਨੂੰ ਕਾਂਗਰਸ ਚੰਗੀ ਲੱਗਦੀ ਹੈ।
ਅੱਛਾ ਜੀ।
ਹਾਂਜੀ।
ਅਕਾਲੀ ਤੇ ਕਾਂਗਰਸੀ ਠੀਕ ਸੀ ਇਦੋਂ ਪਹਿਲਾਂ ਜਿਹੜੇ ਰਾਜ ਕਰਕੇ?
ਦੋਨ ਦੋਨੇ ਪਾਰਟੀਆਂ ਠੀਕ ਸੀ, ਦੋਨਾਂ ਨੇ ਬਹੁਤ ਕੁਝ ਦਿੱਤਾ ਲੋਕਾਂ ਨੂੰ।
ਤੇ ਫਿਰ ਬਾਪੂ ਬਾਨਵੇਂ ਐਮਐਲਏ ਨੇਰੀ ਵਗਾਤੀ ਜਿਹੜੀ।
ਬਸ ਹਨੇਰੀ ਬਗਾਤੀ, ਭੇਡ ਚਾਲ ਹੋ ਗਈ ਜੇ, ਇੱਕ ਹਵਾ ਪਲਟ ਗਈ ਵੀ ਬਦਲਾ ਬਦਲਾਅ ਕਰ ਗਈ, ਬਦਲਾਅ ਕਰ ਗਈ, ਬਦਲਾਅ ਕਰ ਗਈ ਪਾਰਟੀ ਦਾ।
ਹੂੰ ਹੂੰ ਅੱਛਾ ਜੀ।
ਹਾਂਜੀ।
ਉਹ ਬਦਲਾਅ ਵਾਲੇ ਤਾਂ ਹੁਣ ਸੀਐਮ ਭਗਵੰਤ ਮਾਨ ਫੇਰ ਕਹਿੰਦੇ ਸਾਨੂੰ ਤੇਰਾਂ ਸੀਟਾਂ ਆ ਜਾਣਗੀਆਂ ਜੀ, ਕਹਿੰਦੇ ਜਿੱਤ ਜਾਂਗੇ ਤਾਂ।
ਨਹੀਂ ਜਿੱਤਦੇ ਜੀ।
ਅੱਛਾ
ਆਹ ਸਾਡੇ ਪਿੰਡ ਸਾਡੇ ਪਿੰਡਾਂ 'ਚ ਤਾਂ ਪੈਂਦੀਆਂ ਨੇ ਉਹਨਾਂ ਨੂੰ ਵੋਟਾਂ।
ਅੱਛਾ ਜੀ, ਮੁਸ਼ਕਲ ਹੈ ਜੀ।
ਨਹੀਂ ਪੈਂਦੀਆਂ, ਮੁਸ਼ਕਿਲ ਹੈ। ਹਾਂਜੀ ਹਾਂਜੀ।
ਤੇ ਕੀ ਲਿਖ ਕੇ ਲਾਉਂਗੇ ਫਿਰ ਵੀ ਮੁਸ਼ਕਲ ਹੈ ਇਹ ਗੱਲ?
ਅਸੀਂ ਲਿਖ ਕੇ ਕੀ ਕੁਝ ਲੜਕ ਹੀ ਦੇਵਾਂਗੇ ਵੀ ਸਾਡੇ ਪਿੰਡ 'ਚ ਹੀ ਨਾ ਵੜਿਓ ਆ ਕੇ।
ਅੱਛਾ ਜੀ।
ਜਦੋਂ ਸਾਨੂੰ ਤੁਸੀਂ ਜਾਂਦੇ ਜਾਂਦੇ ਨੇ ਬੁਲਾਇਆ ਹੀ ਨਹੀਂ, ਕਿਤੇ ਮਿਲੇ ਹੀ ਨਹੀਂ ਗੇ।
ਹੂੰ ਹੂੰ
ਇੱਥੋਂ ਦੀ ਲੰਘਦਾ ਰਹੇਗਾ ਕਾਰ ਜੀਪ ਤੇ, ਆਹੀ ਸਾਡਾ ਐਮ ਐਲ ਏ ਭੁੱਚੋ ਵਾਲਾ, ਇਹਨੇ ਕਦੇ ਹੱਥ ਨਹੀਂ ਚੱਕਦੇ, ਪਹਿਲਾਂ ਸਾਡੇ ਪੈਰੀਂ ਹੱਥ ਲਾਉਂਦਾ ਸੀ ਆ ਕੇ।
ਹਾਂ ਹਾਂ। ਅੱਛਾ ਜੀ, ਠੀਕ ਹੈ, ਐਂ ਕਰੀ ਹੈ।
ਹਾਂਜੀ ਹਾਂਜੀ।
ਤੇ ਬਾਪੂ ਜੀ ਫਿਰ ਹੁਣ ਜਿਹੜੇ ਐਨੇ ਲੋਕਾਂ ਨਾਲ ਧੋਖੇ ਹੋ ਜਾਂਦੇ ਆ, ਪਹਿਲਾਂ ਝਾਂਸੇ ਦੇ ਦਿੰਦੇ ਆ ਸਾਨੂੰ, ਕਹਿ ਦਿੰਦੇ ਆ ਕਿ ਅਸੀਂ ਆਹ ਕੰਮ ਕਰਾਂਗੇ, ਆਹ ਕੰਮ ਕਰਾਂਗੇ, ਜਦੋਂ ਕੰਮ ਨਹੀਂ ਕਰਦੇ ਫਿਰ ਲੋਕ ਕੀ ਕਰਨਗੇ ਹੁਣ?
ਲੋਕ ਦੁਖੀ ਹੋਏ ਫਿਰ ਤੁਹਾਨੂੰ ਪਤਾ ਹੀ ਕੀ ਕਰਦੇ ਹੁੰਦੇ ਹੈਗੇ।
ਹੂੰ ਠੀਕ ਹੈ।
ਤੁਹਾਨੂੰ ਤੁਹਾਨੂੰ ਪਤਾ ਹੀ ਦੁਖੀ ਹੋਏ ਕੀ ਕਰਦੇ ਹੁੰਦੇ ਆ, ਫਿਰ ਪਿੰਡ 'ਚ ਵੜਨ ਨਹੀਂ ਦਿੰਦੇ ਸੀ। ਵੋਟ ਤਾਂ ਪਾਉਣੀ ਕੀ ਹੈ।
ਅੱਛਾ ਜੀ।
ਹਾਂ, ਝੰਡੇ ਬੋ ਖੰਭਿਆਂ 'ਤੇ ਬੋਰਡ ਲਾ ਦਿਆਂਗੇ।
ਅੱਛਾ ਜੀ।
ਹਾਂਜੀ।
ਵੀ ਅਕਾਲੀ ਦਲ ਜਾਂ ਕਾਂਗਰਸੀ ਇਕੱਲੇ ਆ ਜਾਣ, ਬਾਕੀ ਇਹ ਨਾ ਆਉਣ।
ਇਹ ਨਾ ਆਉਣ, ਹਾਂਜੀ।
ਅੱਛਾ ਜੀ।
ਹਾਂਜੀ, ਇਹਨਾਂ ਨੇ ਪੂਰੀ ਪੂਰੀ ਜਿੰਨੀ ਵੀ ਕੈਦ ਗਿਆ ਇੱਥੇ ਇਹਨਾਂ ਨੇ ਪੂਰੀ।
ਬਹੁਤ ਭੈੜੀ ਕੀਤੀ ਇਹਨਾਂ ਨੇ। ਅੱਛਾ ਜੀ। ਠੀਕ ਹੈ। ਕੀ ਹਾਲ ਨੇ?
ਠੀਕ ਹੈ ਜੀ, ਠੀਕ ਹੈ, ਵਧੀਆ।
ਕਿਵੇਂ ਹੋ? ਕੀ ਬਣਾ ਰਹੇ ਹੋ? ਬੈਠੇ ਹੋ ਫਿਰ ਇੱਥੇ?
ਬੈਠੇ ਇੱਥੇ ਬਾ ਵਿਹਲੇ ਆ, ਹੋਰ ਕੀ ਕਰਕੇ ਇੱਥੇ ਬੈਠਣ ਤੇ ਆ।
ਕਿਵੇਂ ਲੱਗਦਾ, ਕਿਹੜੀ ਸਰਕਾਰ ਆ ਜਿਹੜੀ ਚੰਗੀ ਸੀ?
ਚੰਗੀ ਦਾ ਸਾਨੂੰ ਤਾਂ ਕ- ਇਹ ਤਾਂ ਜਮਾਂ ਬੇਕਾਰ ਬੰਦਾ ਨਿਕਲ ਗਿਆ ਭੈਣ ਚੋਦ।
ਅੱਛਾ ਜੀ।
ਹਾਂ ਹਾਂ।
ਅੱਛਾ, ਗੱਲਬਾਤ ਸੁਣ ਲੈਂਦੇ ਆ ਤੁਹਾਡੀ ਆਮ ਵਾਲੇ?
ਆ ਆਏ ਨੇ ਇੱਥੇ, ਗੱਲਾਂ ਬਾਤਾਂ ਦਾ ਕੀ ਸੁਣਨੀਆਂ ਸੀ ਉਹਨਾਂ ਨੇ।
ਅੱਛਾ।
ਹਾਂ, ਸਾਡੇ ਤਾਂ ਪਿੰਡ ਐਮ ਐਲ ਏ ਆਉਂਦਾ ਇੱਥੇ, ਇੱਕ ਦੋ ਵਾਰੀ ਆਇਆ, ਕਿਸੇ ਨੂੰ ਬੁਲਾਉਂਦਾ ਨਹੀਂ, ਚਲਾਉਂਦਾ ਨਹੀਂ, ਉੱਥੋਂ ਇੱਕ ਬੰਦੇ ਕੋਲੋਂ ਆ ਕੇ ਮੁੜ ਜਾਂਦਾ।
ਹੂੰ।
ਹਾਂ,
ਬਠਿੰਡੇ ਤੋਂ ਕੌਣ ਜਿੱਤ ਸਕਦਾ, ਅਕਾਲੀ, ਕਾਂਗਰਸੀ ਜਾਂ ਆਮ ਵਾਲੇ?
ਅਕਾਲੀ ਜਿੱਤਣਗੇ ਜਾਂ ਕਾਂਗਰਸ ਵਾਲੇ, ਹੋਰ ਨਹੀਂ ਕੋਈ ਜਿੱਤਦਾ ਇੱਥੇ।
ਅੱਛਾ ਜੀ।
ਹਾਂ।
ਕੀ ਗੱਲ ਬਾਪੂ ਜੀ, ਪਹਿਲਾਂ ਝਾੜੂ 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 ਲਾਤੀ ਸੀ।
ਝਾੜੂ ਦਾ ਫਿਰ ਲੋਕਾਂ ਨੇ ਬਸ ਆਹੀਂ ਤਾਂ ਮਾਰੇ ਗਏ ਲੋਕ।
ਅੱਛਾ।
ਹਾਂ,
ਹੁਣ ਜਿਹੜੀ ਨੌਜਵਾਨੀ ਕਹਿੰਦੀ ਸੀ ਝਾੜੂ ਝਾੜੂ ਝਾੜੂ, ਉਹਨਾਂ ਨੂੰ ਸਮਝਾਉਂਗੇ ਤੁਸੀਂ?
ਸਮ ਉਹ ਸਾਫ਼ ਹੀ ਸਮਝ ਗਏ, ਸਮਝਾਉਣ ਦੀ ਲੋੜ ਹੀ ਨਹੀਂ।
ਆਪ ਹੀ ਸਮਝ ਗਏ।
ਹਾਂ ਹਾਂ।
ਕੀ ਗੱਲ, ਉਹਨਾਂ ਨੂੰ ਕਿਵੇਂ ਸਮਝ ਆ ਗਈ ਬਾਪੂ?
ਸਮਝ ਹੁਣ ਕੋਈ ਪੁੱਛ ਨਹੀਂ ਦੱਸ ਨਹੀਂ ਕਿਸੇ ਦੀ ਸਮਝ ਆਉਣੀ ਆ ਭੈਣ ਤੋਂ। ਸਾਡੇ ਤਾਂ ਬੱਸ ਨਹੀਂ ਲਵਾਈ ਗਈ ਉਹਨਾਂ ਤੋਂ, ਦਸ ਵਾਰੀ ਐਮ ਐਲ ਏ ਕੋਲੇ ਭੌਂਕ ਆਏ।
ਅੱਛਾ, ਗਏ ਸੀ ਐਮਐਲਏ ਕੋਲ?
ਹਾਂ, ਹਾਂ ਹਾਂ।
ਕੀ ਕਹਿੰਦਾ, ਚਾਹ ਪਾਣੀ ਪਿਆਇਆ?
ਚਾਹ ਪਾਣੀ ਨਾ ਉਹਨੇ ਪਿਆਉਣਾ ਸੀ ਸਵਾਹ।
ਹੂੰ, ਠੀਕ ਹੈ।
ਸਵੇਰੇ ਆਖ ਦਿੰਦਾ ਆਜੂ ਬੱਸ।
ਹਾਂ।
ਇਹ ਆਪ ਜਾ ਕੇ ਆਇਆ ਮੇਜਰ ਇਹ ਬੱਸ ਬਾਰੇ।
ਕਿਵੇਂ ਬਾਪੂ ਜੀ, ਬਾਈ ਕਹਿੰਦਾ ਵੀ ਤੁਸੀਂ ਐਮਐਲਏ ਕੋਲ ਗਏ ਸੀ, ਚਾਹ ਪਾਣੀ ਪਿਆਇਆ ਤੁਹਾਨੂੰ?
ਨਹੀਂ ਪਿਆ ਨਾ।
ਅੱਛਾ, ਕੀ ਕਹਿੰਦਾ?
ਆਖਣਾ ਮੈਂ ਚੰਡੀਗੜ੍ਹ ਜਾਣਾ ਜੀ, ਮੇਰੇ ਕੋਲ ਸਮਾਂ ਘੱਟ ਹੈਗਾ।
ਹੂੰ।
ਚੱਪਲਾਂ ਜਿਹੀਆਂ ਪਾਈਆਂ ਸੀ, ਜੁੰਡੇ ਜਿਹੇ ਖੁੱਲ੍ਹੇ ਸੀਗੇ।
ਹੂੰ, ਠੀਕ ਹੈ।
ਅਸੀਂ ਤਿੰਨ ਚਾਰ ਬੰਦਾ, ਇੱਕ ਨਿੰਗ ਵਾਲੇ ਦੀ ਪੰਚਾਇਤ ਸੀ, ਗੋਨੇ ਨੇ ਮੰਡੀ ਦੇ ਸੀਗੇ, ਅਸੀਂ ਸੀਗੇ ਚਾਰ ਪੰਜ ਬੰਦੇ ਸਾਡੇ ਪਿੰਡ ਦੇ, ਇੱਕ ਹੋਰ ਕਿੱਥੋਂ ਪੰਚਾਇਤਾਂ ਨਹੀਂ ਕਿੱਥੋਂ ਦੀਆਂ ਸੀਗੀਆਂ।
ਹਾਂ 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 ਹਾਂ।
ਵੀ ਜਲਦੀ ਨਿਬੇੜੋ ਕਰਾਂ, ਮੈਂ ਫਟਾਫਟ ਮੈਨੂੰ ਚੰਡੀਗੜ੍ਹ ਕੰਮ ਹੈ, ਮੈਂ ਲੇਟ ਬਹੁਤ ਜ਼ਿਆਦਾ ਹੋਇਆ ਬੈਠਾਂਗਾ ਅਤੇ ਮੈਂ ਨਹਾਉਣਾ ਹੈ ਅਜੇ, ਤਿਆਰ ਹੋਣਾ ਹੈਗਾ।
ਠੀਕ ਹੈ। ਹਾਂ, ਲਿਖ ਕੇ ਲੈ ਕੇ ਗਏ ਸੀ ਇਹ ਸਾਰਾ ਕੁਝ ਫਿਰ ਤੁਸੀਂ?
ਅਸੀਂ ਤਾਂ ਪ- ਪੂਰਾ ਬਿੱਲ ਬਣਾ ਕੇ ਲਗਾਏ ਸੀਗੇ, ਐਡੀ ਲਿਸਟ ਬਣਾ ਕੇ ਲਗਾਏ ਸੀ।
ਉਹ ਫੜਾਤਾ?
ਫੜਾ ਤਾ ਵਾ ਫੜ ਕੇ, ਸਾਨੂੰ ਪਤਾ ਛੱਡਤਾ ਹੋਣਾ ਬਾਰੀ ਬੂਰੀ 'ਚ, ਕੋਈ ਸਾਡੇ ਪੱਲੇ ਨਹੀਂ ਪਾਇਆ ਹੈਗਾ।
ਅੱਛਾ, ਪੱਲੇ ਨਹੀਂ ਪਾਇਆ।
ਨਾ ਜੀ ਨਾ।
ਬਾਪੂ ਜੀ, ਜਿਹੜੀ ਨੌਜਵਾਨੀ ਵੱਡੀ ਪੱਧਰ ਤੇ ਜਿਹੜਾ ਝੰਡਾ ਚੱਕਿਆ ਸੀ ਝਾੜੂ ਵਾਲਾ, ਕਦੇ ਟੋਪੀਆਂ ਲੈਂਦੇ ਸੀ ਤੇ ਕਦੇ ਗਲ 'ਚ ਪਰਨੇ ਪਾਉਂਦੇ ਸੀ, ਕਦੇ ਝੰਡੇ ਫੜਦੇ ਸੀ, ਹੁਣ ਉਹਨਾਂ ਨੂੰ ਤੁਸੀਂ ਸਿਆਣੇ ਬਜ਼ੁਰਗ ਆ ਜਿਹੜੇ, ਕੀ ਸਮਝਾਓਗੇ, ਕੀ ਕਹੋਗੇ ਉਹਨਾਂ ਨੂੰ?
ਅਸੀਂ ਤਾਂ ਆਖਾਂਗੇ ਝਾੜੂ ਵਾਲਿਆਂ ਦੇ ਤਾਂ ਨੇੜੇ ਨਾ ਜਾਇਓ, ਕਿਉਂਕਿ ਜਿਹੜੀ ਉਹਦੀ ਮਤਲਬ ਆਪਦੇ ਇਲਾਕੇ ਦੀ ਸੜਕ ਹੈ ਜਿਹੜੀ ਉਹਦੇ ਪਿੰਡ ਨੂੰ ਸੜਕ ਜਾਂਦੀ ਹੈ ਭੁੱਚੋ ਤੋਂ, ਉਹ ਸੜਕ ਦਾ ਬੁਰਾ ਹਾਲ ਹੈਗਾ, ਬਹੁਤ ਜ਼ਿਆਦਾ ਬੁਰਾ।
ਹੂੰ। ਹਾਂ। ਅੱਛਾ ਜੀ।
ਕਰਮ ਕਰਮ ਤੇ ਐਡੇ ਐਡੇ ਖੱਡੇ ਪਏ ਹੈਗੇ।
ਹੂੰ।
ਗੱਡੀ ਨੇ ਮੋਟਰਸਾਈਕਲ ਇਹਨਾਂ ਦਾ ਗੱਡੀ ਦਾ ਲੰਘਣੀ ਬੜੀ ਮੁਸ਼ਕਲਾਂ ਦੀ ਗੱਲ ਹੈ।
ਠੀਕ ਹੈ।
ਅਸੀਂ ਦੋ ਤਿੰਨ ਵਾਰੀ ਜਾਏ ਆਏ ਹੈਗੇ।
ਠੀਕ ਹੈ।
ਹਾਂ, ਅਤੇ ਸਾਡਾ ਲੋਕਾਂ ਦਾ ਕੀ ਕਰੂ ਜਦੋਂ ਆਪਦੇ ਪਿੰਡ ਦਾ ਨਹੀਂ ਸੁਧਾਰ ਕਰ ਸਕਦਾ ਗਾ।
ਸੀਐਮ ਭਗਵੰਤ ਮਾਨ ਕਿਵੇਂ ਆ ਬਾਪੂ ਬੰਦਾ?
ਭਗਵੰਤ ਮਾਨ ਵੀ ਇਹਨਾਂ ਦਾ ਹੀ ਹੈ।
ਅੱਛਾ ਜੀ।
ਭਗਵੰਤ ਮਾਨ ਦੇ ਚੇਲੇ ਹੀ ਆ ਇਹ।
ਅੱਛਾ।
ਹਾਂਜੀ।
ਠੀਕ ਹੈ। ਉਹ ਤਾਂ ਕਹਿੰਦਾ ਮੇਰੀ ਟੀਮ ਹੈ ਜਿਹੜੀ ਬਹੁਤ ਇਮਾਨਦਾਰ ਆ, ਕਹਿੰਦਾ ਅਫਸਰਸ਼ਾਹੀ ਵੀ ਇਮਾਨਦਾਰ ਆ ਕਹਿੰਦਾ।
ਇੱਕ ਬੰਦਾ ਵੀ ਨਹੀਂ, ਅਫਸਰ ਸ਼ਾਹੀ ਨੂੰ ਤਾਂ ਇਹਨੇ ਇੰਨੀ ਖੁੱਲ੍ਹ ਦਿੱਤੀ ਹੈ, ਗੱਲ ਹੀ ਛੱਡ ਦਿਓ।
ਅੱਛਾ ਜੀ।
ਹਾਂ, ਲੋਕਾਂ ਦਾ ਬੁਰੇ ਹਾਲ ਕਰਤੇ ਹੈਗੇ।
ਇਹਦਾ ਕਹਿੰਦੇ ਸੀ ਅਕਾਲੀ ਦਲ ਵਾਲਿਆਂ ਨੇ ਖੁੱਲ੍ਹ ਦਿੱਤੀ ਹੈ ਕਹਿੰਦੇ।
ਨਾ, ਕੋਈ ਅਕਾਲੀ ਦਲ ਨੇ ਖੁੱਲ੍ਹ ਨਹੀਂ ਦਿੱਤੀ ਗੀ, ਖੁੱਲ੍ਹ ਇਸ ਭਗਵੰਤ ਮਾਨ ਨੇ ਜ਼ਿਆਦਾ ਦਿੱਤੀ ਹੈ।
ਬਾਪੂ, ਚਿੱਟਾ ਕਿਵੇਂ ਆ ਤੁਹਾਡੇ ਪਿੰਡ 'ਚ, ਬੰਦ ਹੋਇਆ?
ਨਾ ਜੀ, ਚਿੱਟਾ ਤਾਂ ਬਾਹਲਾ ਖੁੱਲ੍ਹਾ ਕਰਦਾ ਸਾਡੇ ਪਿੰਡਾਂ ਦੇ ਵਿੱਚ।
ਪਹਿਲਾਂ ਇਹ ਤਾਂ ਕਹਿੰਦੇ ਸੀ ਅਕਾਲੀ ਦਲ ਵਾਲੇ ਲੈ ਕੇ ਆਉਂਦੇ ਆ ਮਜੀਠੀਆ ਵਗੈਰਾ।
ਨਾ ਜੀ ਨਾ ਨਾ, ਇਹਨੇ ਤਾਂ ਉਦੋਂ ਵੀ ਠੋਕਤਾ।
ਅੱਛਾ ਜੀ।
ਇਹਦਾ ਜਿਵੇਂ ਪਿੰਡਾਂ 'ਚ ਬੱਚਾ ਬੱਚਾ ਗਾਲਤਾ ਇਹਨੇ।
ਅੱਛਾ।
ਗੋਲੀਆਂ ਨਾਲ ਤੇ ਚਿੱਟੇ ਨਾਲ।
ਚਿੱਟੇ ਨਾਲ।
ਹਾਂਜੀ।
ਤੇ ਨਾਲੇ ਇਹਨਾਂ ਨੇ ਤਾਂ ਬੋਰਡ ਲਾਤੇ ਬਾਪੂ ਜੀ, ਕਹਿੰਦੇ ਵੀ ਚਿੱਟਾ ਵੀ ਬੰਦ ਹੋ ਗਿਆ, ਕਹਿੰਦੇ ਪੰਜਾਬ ਤਰੱਕੀ ਦੇ ਰਾਹ ਤੇ ਚੱਲ।
ਨਾ ਜੀ ਨਾ, ਚਿੱਟਾ ਦਾ ਸਮਾਂ ਸੁੱਖ ਨਾਲ ਬਾਹਲਾ ਹੋ ਗਿਆ ਹੁਣ ਤਾਂ।
ਅੱਛਾ, ਬਾਹਲਾ ਹੋ ਗਿਆ।
ਹਾਂ, ਬੜੇ ਮੁੰਡੇ ਤਰੱਕੀ ਕਰਦੇ ਆ ਸਾਡੇ ਖਾ ਪੀ ਕੇ।
ਠੀਕ ਹੈ, ਠੀਕ ਹੈ। ਗੱਲਬਾਤ ਕਰਦੇ ਆ, ਹੋਰ ਵੀ ਬਜ਼ੁਰਗ ਮੌਜੂਦ ਆ, ਪੁੱਛਦੇ ਆ ਇਹਨਾਂ ਨੂੰ ਵੀ ਚਿੱਟਾ ਕਿਵੇਂ ਆ, ਨਸ਼ਾ ਬੰਦ ਹੋਇਆ ਜੀ?
ਵੱਧ ਗਿਆ।
ਵੱਧ ਗਿਆ। ਕਿਹੜਾ ਕਿਹੜਾ ਨਸ਼ਾ ਵਧਿਆ?
ਬ- ਚਿੱਟਾ ਜਿਹੜਾ ਕਹਿੰਦੇ ਸੀ ਵੀ ਕੱਪੜਾ ਵੀ ਚਿੱਟਾ ਪਾਉਣ ਵਾਸਤੇ ਮਿਲਦਾ ਹੈਗਾ ਤੇ ਹੁਣ ਖਾਣ ਵਾਸਤੇ ਬਹੁਤ ਮਿਲਣ ਲੱਗਾ।
ਹਾਂ ਹਾਂ। ਅੱਛਾ ਜੀ।
ਹਾਂ, ਕਿਉਂਕਿ ਇਹ ਸਰਕਾਰ ਕਹਿੰਦੀ ਸੀ ਵੀ ਸਾਰਿਆਂ ਤੋਂ ਪਹਿਲਾਂ ਤਾਂ ਵੀ ਬੇਅਦਬੀ ਵਾਲੇ ਚੱਕਾਂਗੇ, ਉਹਨਾਂ ਨੂੰ ਕਿਸੇ ਨੇ ਪੁੱਛਿਆ ਨਹੀਂ।
ਠੀਕ। ਹੂੰ ਹੂੰ
ਫਿਰ ਕਹਿੰਦੇ ਵੀ ਚਿੱਟਾ ਬੰਦ ਕਰਾਂਗੇ ਦੂਜੇ ਨੰਬਰ ਤੇ, ਉਹ ਵੀ ਕੋਈ ਕਿਸੇ ਨੇ ਕੋਈ ਬਾਤ ਹੀ ਨਹੀਂ ਪੁੱਛੀ।
ਹੂੰ ਠੀਕ ਹੈ।
ਤੇ ਗਰੀਬ ਵ- ਤਬਕੇ ਬਾਰੇ ਤਾਂ ਇਹ ਸਰਕਾਰ ਨੇ ਜਮਾਂ ਕੋਈ ਗੱਲ ਹੀ ਨਹੀਂ ਕੀਤੀ।
ਅੱਛਾ ਜੀ। ਉਹ ਤਾਂ ਕਹਿੰਦੇ ਹਾਈ ਗਰੀਬਾਂ ਦੀ ਸਰਕਾਰ ਆ, ਗਰੀਬ ਲੋਕ ਤਾਂ ਕਹਿੰਦੇ ਟਿਕਟਾਂ ਦਿੱਤੀਆਂ ਸੀ।
ਹਾਂ, ਦਿੱਤੀਆਂ ਤਾਂ ਸੀਗੀਆਂ ਗਰੀਬਾਂ ਨੂੰ ਹੈਂ, ਪਰ ਉਹ ਆਪ ਖਾ ਗਏ।
ਹੂੰ। ਹਾਂ ਬਈ, ਤੂੰ ਗਰੀਬ ਆ?
ਬਈ ਜਮਾਂ ਗਰੀਬ, ਮੈਂ ਮੈਂ ਦਿਹਾੜੀਦਾਰ ਬੰਦਾ।
ਫਿਰ ਤੈਨੂੰ ਟਿਕਟ ਕਹਿ ਦਿੰਨੇ ਆ, ਉਹਨਾਂ ਨੂੰ ਦੇ ਦੇਣਗੇ ਜੇ ਤੂੰ ਗਰੀਬ ਆ ਤਾਂ।
ਤੇ ਫਿਰ ਮੈਨੂੰ ਦਬਾਓ, ਦਬਾਓ, ਹਾਂ ਦਬਾਓ।
ਉਹ ਤਾਂ ਠੀਕ ਹੈ। ਠੀਕ ਹੈ।
ਹਾਂ
ਇਹ ਕਹਿੰਦੇ ਇਹ ਵੀ ਇਹਨਾਂ ਵਰਗਾ ਹੀ ਹੋ ਜਾਊਗਾ ਕਹਿੰਦੇ ਆਮ ਆਦਮੀ ਪਾਰਟੀ ਵਾਲਾ ਵਰਗਾ।
ਹਾਂ ਹਾਂ ਹਾਂ, ਹੋਣਾ ਹੀ ਹੋਣਾ ਹੀ ਪਊਗਾ ਇਹਨਾਂ ਦੇ ਨਾਲ, ਫਿਰ ਰਲਣਾ ਪਊਗਾ।
ਅੱਛਾ ਜੀ। ਅੱਛਾ ਜੀ, ਠੀਕ ਹੈ।
ਹਾਂ,
ਤੇ ਬਾਈ
ਤੇ ਇਹਦਾ ਦੋਨਾਂ ਸਰਕਾਰਾਂ ਨੂੰ, ਦੋਨਾਂ ਨੂੰ ਦੋਨਾਂ ਨੂੰ ਚੰਗਾ ਕਹਾਂਗੇ, ਜਿੱਥੇ ਭਗਵੰਤ ਮਾਨ ਭਗਵੰਤ ਮਾਨ ਪਈ ਹੁੰਦੀ ਸੀ ਹੈਂ ਬਈ ਯਾਰ ਬਹੁਤ ਕੁਛ ਕਰੂਗਾ।
ਹੂੰ ਹੂੰ ਹੂੰ
ਵੈਸੇ ਜਨਤਾ ਸਾਰੀ ਮਗਰ ਸੀ ਪਹਿਲਾਂ, ਤੇ ਹੁਣ ਜਨਤਾ ਪਸਾਹ ਨੂੰ ਪੈਰ ਖਿੱਚੀ ਜਾਂਦੀ ਹੈ, ਕਿਉਂਕਿ ਸਾਰਿਆਂ ਤੋਂ ਗਿਰਿਆ ਵਾ ਇਹ ਹੈ ਇਸ ਦੋਨਾਂ ਸਰਕਾਰਾਂ ਚੋਂ।
ਹੂੰ ਮੈਨੂੰ ਲੱਗਦਾ ਤੂੰ ਵੀ ਮੈਨੂੰ ਲੱਗਦਾ ਬਈ ਤੂੰ ਵੀ ਉਹਨਾਂ ਦੇ ਮਗਰ ਹੀ ਸੀ, ਝੰਡਾ ਕਹਿੰਦੇ ਇਹ ਵੀ ਇਹਨੇ ਵੀ ਚੱਕਿਆ ਸੀ ਆਮ ਆਦਮੀ ਪਾਰਟੀ।
ਕਾ ਮੁੱਢ ਤੋਂ ਕਾਂਗਰਸੀ ਹਾਂ, ਕਾਂਗਰਸੀ ਰਹੂੰਗਾ। ਕਾਂਗਰਸੀ ਸੀਗਾ, ਕਾਂਗਰਸੀ ਅੱਜ ਵੀ ਕਾਂਗਰਸੀ ਹਾਂ।
ਅੱਛਾ, ਤਾਂ ਕਰਕੇ ਹੀ ਨਿੰਦੀ ਜਾਂਦਾ ਫਿਰ ਆਮ ਆਦਮੀ ਪਾਰਟੀ।
ਬਾਈ ਜਮਾਂ ਨਿੰਦੂਗਾ। ਗੱਲ ਸੁਣ, ਅਕਾਲੀਆਂ ਨੇ ਬਹੁਤ ਕੰਮ ਕੀਤੇ ਐ, ਉਹਨਾਂ ਨੂੰ ਨਹੀਂ ਮੈਂ ਨਿੰਦਦਾ।
ਅੱਛਾ ਜੀ। ਅੱਛਾ, ਠੀਕ ਹੈ, ਠੀਕ ਹੈ।
ਹਾਂ, ਉਹਨਾਂ ਨੇ ਪੁਲਾਂ ਦੇ ਪੁਲ ਬਣਾ ਦੇ, ਸੜਕਾਂ ਬਣਾਈਆਂ, ਮੋਟਰਾਂ ਦੇ ਕਨੈਕਸ਼ਨ ਦਿੱਤੇ ਹੈਗੇ ਹੈਂ।
ਹਾਂ ਹੂੰ।
ਬਾਕੀ ਜਿਹੜੇ ਗਰੀਬ ਜਨਤਾ ਨੂੰ ਵੀ ਉਹਨਾਂ ਨੇ ਬਹੁਤ ਕੁਛ ਦਿੱਤਾ, ਉਹਨਾਂ ਨੂੰ ਨਹੀਂ ਮੈਂ ਨਿੰਦਦਾ।
ਅੱਛਾ ਜੀ।
ਜਿਹੜੀ ਕੋਈ ਨਿੰਦਣਯੋਗ ਹੋਊਗੀ ਸਰਕਾਰ, ਉਹਨਾਂ ਨੂੰ ਨਿੰਦਿਆ ਜਾਊਗਾ।
ਕਿਵੇਂ ਅਕਾਲੀ ਤੇ ਕਾਂਗਰਸੀਆਂ ਨੂੰ ਦੁਬਾਰੇ ਲੋਕ ਦੇਖਣਾ ਚਾਹੁੰਦੇ ਆ ਫਿਰ?
ਹਾਂ, ਦੇਖਣਗੇ, ਉਹ ਤਾਂ ਆਟੋਮੈਟਿਕ ਹੀ ਦੇਖਣਗੇ।
ਅੱਛਾ ਜੀ, ਠੀਕ ਹੈ।
ਹਾਂ,
ਤੇ ਭਗਵੰਤ ਮਾਨ ਤਾਂ ਸਟੇਜ ਤੋਂ ਕਹਿੰਦਾ ਹੁਣ ਫੇਰ ਦੁਬਾਰੇ ਹਵਾ ਵਗੂਗੀ, ਕਹਿੰਦਾ ਤੇਰਾਂ ਜਿੱਤੂਗਾ ਪੰਜਾਬ।
ਉਹ ਹਵਾ ਚ ਇੱਕ ਤੇ ਉੱਡੂਗਾ।
ਅੱਛਾ, ਠੀਕ ਹੈ, ਠੀਕ ਹੈ, ਉੱਡੂਗਾ।
ਹਾਂ ਹਾਂ, ਉੱਡੂਗਾ।
ਅੱਜ ਖਟਕੜ ਕਲਾਂ ਤੇ ਵਰਤ ਰੱਖ ਲਿਆ ਉਹਨਾਂ ਨੇ ਤਾਂ ਸੀਐਮ ਭਗਵੰਤ ਮਾਨ ਨੇ, ਕਹਿੰਦੇ ਸਾਡੇ ਕਹਿੰਦੇ ਸੀ ਜਿਹੜਾ ਅਰਵਿੰਦ ਕੇਜਰੀਵਾਲ ਆ ਉਹਨੂੰ ਜੇਲ੍ਹ 'ਚ ਡੱਕਦਾ ਕਹਿੰਦਾ ਈਡੀ ਵਾਲਿਆਂ ਨੇ।
ਤੇ ਖੜਕ ਤੇ ਜਿੱਦੇ ਸਹੁੰ ਚੱਕੀ ਸੀ, ਉਹਦੇ ਵੀ ਖਟਕੜ ਕਲਾਂ 'ਚ ਹੀ ਚੱਕੀ ਸੀ ਵੀ ਮੈਂ ਵੀ ਗਰੀਬਾਂ ਦੀ ਰੱਖਿਆ ਕਰੂੰਗਾ, ਮੈਂ ਆਹ ਕਰੂੰ, ਮੈਂ ਬਹੁ ਕਰੂੰਗਾ।
ਠੀਕ ਹੈ। ਹਾਂ,
ਕੀ ਕੀਤਾ ਉਹਨਾਂ ਨੇ? ਕੱਖ ਵੀ ਨਹੀਂ ਕੀਤਾ, ਨਹੀਂ ਕੀਤਾ।
ਕੱਖ ਨਹੀਂ ਕੀਤਾ।
ਕੱਲ ਕੱਲੀ ਸਾਡੇ ਕਿਸਾਨਾਂ ਨੂੰ ਕੱਲੀ ਲਾਈਟ ਜ਼ਰੂਰ ਵੱਧ ਦੇਤੀ, ਹੋਰ ਕੁਛ ਨਹੀਂ ਦਿੱਤਾ।
ਤੇ ਸਪ ਬਿਜਲੀ ਦੇ ਬਿੱਲ ਕਿਵੇਂ ਜ਼ੀਰੋ ਆਈ ਜਾਂਦੇ ਆ?
ਹਾਂ, ਉਹ ਜ਼ੀਰੋ ਆਉਂਦੇ ਆ।
ਉਹ ਭ- ਭਗਵੰਤ ਮਾਨ ਨੇ ਚੰਗਾ ਕੰਮ ਕੀਤਾ?
ਉਹ ਉਹ ਪਹਿਲਾਂ ਵਾਲੀ ਸਰਕਾਰ ਜਿਹੜੇ ਚੰਨੀ ਨੇ ਕੁਛ ਕਰਕੇ ਕੁਛ ਇਹ ਕਰ ਕਰਤੇ, ਉਹ ਮਤਲਬ ਜਿਵੇਂ ਕਹਿੰਦੇ ਵੀ ਸੱਪ ਟੱਪ ਗਿਆ, ਉਹਦੀ ਲੀਹ ਉੱਤੋਂ ਦੀ ਉਹ ਟੱਪ ਗਿਆ।
ਅੱਛਾ ਜੀ।
ਹਾਂ।
ਠੀਕ ਹੈ। ਨੌਜਵਾਨ ਹੈਗੇ ਇੱਥੇ, ਗੱਲਬਾਤ ਕਰਾਂਗੇ ਆਪਾਂ ਕਿਵੇਂ ਵੀ ਬਈ ਫੈਕਟਰੀਆਂ ਫੁਕਟਰੀਆਂ ਲੱਗੀਆਂ, ਕਹਿੰਦੇ ਸੀ ਰੁਜ਼ਗਾਰ ਮਿਲੂਗਾ।
ਡੱਕਾ ਨਹੀਂ ਮਿਲਿਆ ਭਰਾਵਾ, ਆ ਫਿਰਦੇ ਆ।
ਅੱਛਾ ਜੀ।
ਹੋਰ।
ਸੀਐਮ ਭਗਵੰਤ ਮਾਨ ਤਾਂ ਕਹਿੰਦੇ ਫੈਕਟਰੀਆਂ ਕਹਿੰਦੇ ਬਾਹਰੋਂ ਆ ਕੇ ਹੁਣ ਸਾਡੇ ਨਾਲ ਗੱਲਬਾਤ ਕਰਦੇ ਆ, ਕਹਿੰਦੇ ਤੇ ਜਿਹੜੀ ਨੌਜਵਾਨੀ ਉਹ ਵੱਡੇ ਪੱਧਰ ਤੇ ਸਾਂਭ ਦਾਂਗੇ, ਕਹਿੰਦੇ ਟਿਫਨ ਦੇ ਦਾਂਗੇ, ਮਿਲ ਗਏ?
ਉਹ ਟਿਫਨ ਨਾ ਮਿਲ ਗਏ ਭਰਾਵਾ, ਇਹ ਤਾਂ ਭੰਡ ਨੇ ਭੰਡ ਹੀ ਰਹਿਣਾ, ਇਹ ਕੀ ਕਰ ਦੂ ਯਾਰ।
ਅੱਛਾ, ਪਹਿਲਾਂ ਝੰਡੇ ਚੱਕੇ ਸੀ ਬਈ ਤੁਸੀਂ ਸਾਰੇ?
ਚੱਕੇ ਨਹੀਂ ਬਾਈ, ਜਮਾਂ ਨਹੀਂ ਚੱਕੇ। ਅਸੀਂ ਤਾਂ ਅਕਾਲੀ ਦਲ ਨਾਲ ਆਏ, ਦੋ ਦੋ ਕਿੱਲਿਆਂ ਤੇ ਮੋਟਰਾਂ ਲਵਾਤੀਆਂ, ਦਾਣੇ ਹੋਣ ਲਾਤੇ ਉਹਨਾਂ ਨੇ, ਹੋਰ ਕੀ ਚਾਹੀਦਾ?
ਹਾਂ।
ਅਸੀਂ ਤਾਂ ਉਹਨਾਂ ਨੂੰ ਪਾਉਂਦੇ ਆ, ਹੁਣ ਵੀ ਬੀਬਾ ਉੱਠੂਗੀ ਉਹਨੂੰ ਵੋਟਾਂ ਪਾਉਣੀਆਂ।
ਕਿਵੇਂ ਲੱਗਦਾ ਕੌਣ ਜਿੱਤ ਸਕਦਾ ਬਠਿੰਡੇ ਤੋਂ?
ਬੀਬਾ ਹੀ ਜਿੱਤੂਗੀ ਬਾਈ, ਆ ਯਾਰੀ ਜਿੱਦੀ ਆ।
ਅੱਛਾ ਜੀ। ਕਿਵੇਂ ਚੰਗੇ ਕੰਮ ਕੀਤੇ ਸੀ ਉਹਨਾਂ ਨੇ?
ਕੋਈ ਵੱਡੀ ਗੱਲ ਨਹੀਂ। ਪੂਰੇ ਕਰਦੇ ਆ ਬਾਈ।
ਅੱਛਾ ਜੀ।
ਹਾਂ।
ਇਹਨਾਂ ਦਾ ਕੋਈ ਚੰਗਾ ਕੰਮ ਤੇ ਗਿਣਾ ਸਕਦੇ ਹੋ ਵੀ ਕੀਤਾ ਹੋਵੇ?
ਕੁਛ ਨਹੀਂ ਕੀਤਾ ਭਰਾਵਾ।
ਤੁਸੀਂ ਦਾ
ਹਾਂ, ਤੁਸੀਂ ਦੇਖ ਲਓ ਜੇ ਤੁਰ ਫਿਰ ਕੇ ਤੁਹਾਨੂੰ ਥਿਆਉਂਦਾ ਤਾਂ ਕੋਈ ਭਾਲ ਲਓ ਵੀ ਕੀਤਾ।
ਤੇ ਬਈ ਫਿਰ ਉਹ ਕੌਣ ਸੀ ਜਿਹੜੇ ਨੌਜਵਾਨੀ ਵੱਡੇ ਪੱਧਰ ਤੇ ਝੰਡੇ ਚੱਕੇ ਵੇ ਸੀ, ਬਾਨਵੇਂ ਐਮਐਲਏ ਦੀ ਨੇਰੀ ਵਗੀ ਸੀ?
ਉਹ ਵੀ ਇੱਥੇ ਹੀ ਫਿਰਦੇ ਆ, ਉਹਨਾਂ ਨੂੰ ਪੁੱਛ ਲਾ, ਹੁਣ ਉਹ ਵੀ ਗਾਲਾਂ ਕੱਢਦੇ ਆ।
ਅੱਛਾ ਜੀ।
ਹੂੰ।
ਠੀਕ ਹੈ। ਕਿਵੇਂ ਲੱਗਦਾ ਬਈ ਪਿੰਡਾਂ ਦੇ ਵਿੱਚ ਨਸ਼ਾ ਨੁਸ਼ਾ ਰੁਕਿਆ?
ਮਿਲਦਾ ਬਾਈ, ਕੁਛ ਨਹੀਂ ਰੁਕਿਆ, ਕਿਹੜਾ ਕੋਈ ਪਹਿਲਾਂ ਚੱਲਦਾ ਸੀ ਉਹ ਚੱਲੀ ਜਾਂਦਾ ਹੁਣ ਫੇਰ।
ਅੱਛਾ ਜੀ।
ਇਹਨਾਂ ਦਾ ਆਪਦੇ ਹੀ ਨਸ਼ੇ ਵਾਲੇ ਆ, ਨਸ਼ੇ ਵਾਲਿਆਂ ਦਾ ਕੀ ਹੁੰਦਾ।
ਇਹ ਤਾਂ ਪਹਿਲਾਂ ਕਹਿੰਦੇ ਹੁੰਦੇ ਸੀ ਅਕਾਲੀ ਦਲ ਨਸ਼ਾ ਵਿਕਾਉਂਦਾ।
ਅਕਾਲੀ ਦਲ ਨਹੀਂ ਬਾਈ, ਇਹ ਨਸ਼ਾ ਨਾ ਕਿਹੜੇ ਲੋਕ ਮੂਹਰੇ ਆ ਜਾਂਦੇ ਪਾਰਟੀਆਂ 'ਚ, ਉਹੀ ਵੇਚਦੇ ਆ, ਕਿਹਦਾ ਹੱਥ ਹੁੰਦਾ ਉਹ ਵੇਚਦਾ ਨਸ਼ਾ।
ਇਹ ਤਾਂ ਕਹਿੰਦੇ ਅਸੀਂ ਜੇਲ੍ਹਾਂ 'ਚ ਡੱਕ ਤਾਂ ਕਹਿੰਦੇ ਜੇਲ੍ਹਾਂ ਦੇ ਵਿੱਚ ਅੰਦਰ ਧੁੰਨ ਤੇ ਜਿਹੜੇ ਨਸ਼ਾ ਵੇਚਦੇ ਸੀ।
ਕੋਈ ਨਹੀਂ ਚੱਕਿਆ, ਸੌ ਫਿਰਦੇ ਆ ਸਾਰੇ।
ਕਿਵੇਂ ਬਾਈ?
ਬਾਹਰ ਕੱਢਿਆ ਮੈਂ ਕਿਹਾ ਨਸ਼ੇ ਵਾਲੇ ਤਾਂ ਸਮਾਂ ਦੀ।
ਅੱਛਾ ਜੀ।
ਜੇਲ੍ਹਾਂ ਚੋਂ, ਹਾਂ।
ਉਹ ਤੇ ਫਲੈਕਸ ਬੋਰਡ ਲਾਏ ਪਏ ਆ, ਕਹਿੰਦੇ ਇੰਨਿਆਂ ਨੂੰ ਅਸੀਂ ਅੰਦਰ ਤੁੰਨਤਾ ਜੀ।
ਕੁਛ ਨਹੀਂ ਤੁੰਨਿਆ ਬਈ, ਇਹਨਾਂ ਦੀ ਸਾਰੀ ਚਾਲ ਹੁੰਦੀ ਆ।
ਪਿੰਡਾਂ ਦੇ ਵਿੱਚ ਨਸ਼ਾ ਵਾਧੂ ਚੱਲਦਾ ਕਿ ਨਹੀਂ?
ਵਾਧੂ ਵਾਧੂ ਖੁੱਲਾ ਬਈ ਆਮ।
ਕਿਹੜਾ ਕਿਹੜਾ ਨਸ਼ਾ?
ਸਾਰਾ ਜਿਹੜਾ ਤੂੰ ਆਖੇ ਉਹੀ ਮਿਲਦਾ।
ਅੱਛਾ ਜੀ।
ਚਿੱਟੇ ਤੋਂ ਲੈ ਕੇ ਜਿਹੜਾ ਵੀ ਆਖੇਗਾ।
ਅੱਛਾ ਬਈ।
ਖੁੱਲਾ।
ਪਿੰਡਾਂ ਦੇ ਵਿੱਚ ਵਿਕਾਸ ਹੋਇਆ ਬਈ?
ਨਹੀਂ ਹੋਇਆ ਭਰਾਵਾ, ਕੁਛ ਨਹੀਂ ਹੋਇਆ।
ਬਾਕੀ ਤੁਸੀਂ ਫਿਰਦੇ ਆ ਪਿੰਡਾਂ 'ਚ, ਦਿਸੀ ਜਾਂਦਾ ਪਿੰਡਾਂ 'ਚ।
ਕਿਹੜਾ ਕੋਈ ਹੋਇਆ ਮਾੜਾ ਮੋਟਾ ਉਵੇਂ ਹੀ ਪਿਆ ਵਿੱਚ।
ਹੁਣ ਤੁਸੀਂ ਪਿੰਡ 'ਚ ਹੀ ਆਏ ਆ, ਤੁਹਾਨੂੰ ਵਿਕਾਸ ਦਿਸੇ ਹੀ ਹੋਊਗਾ ਵੀ ਕਿੱਥੇ ਵਿਕਾਸ ਹੋਇਆ।
ਹੂੰ।
ਵਿਕਾਸ ਤਾਂ ਜਿਹੜਾ ਪਹਿਲਾਂ ਦਾ ਹੋਇਆ ਉਹੀ ਆ, ਕੋਈ ਨਵਾਂ ਤਾਂ ਹੁਣ ਹੋਇਆ ਹੀ ਨਹੀਂ।
ਅੱਛਾ ਜੀ।
ਹਾਂ, ਜੇ ਕੋਈ ਨਵਾਂ ਹੋਇਆ ਹੁੰਦਾ ਤੁਹਾਨੂੰ ਦਿਖਦਾ ਹੀ।
ਹੂੰ।
ਮੰਨ ਲਓ ਹੁਣ ਤੁਸੀਂ ਪਿੰਡ 'ਚ ਕਰਦੇ ਹੀ ਫਿਰਦੇ ਆ ਸਰਵਾ।
ਹੂੰ, ਠੀਕ ਹੈ।
ਇਹ ਤਾਂ ਬਸ ਤਿੰਨ ਸਾਲ ਤਾਂ ਹੀ ਚੁੱਪ ਹੀ ਕਰਨਾ ਪਊਗਾ, ਅੱਖਾਂ ਮੀਚ ਕੇ ਬਸ ਸੌਂ ਜਾਓ।
ਅੱਛਾ ਜੀ। ਹੂੰ।
ਇਹਦਾ ਅਕਾਲੀ ਦਲ ਆਊਗਾ ਤੇ ਫੇਰ ਕੋਈ ਹੱਲ ਹੋਊਗਾ।
ਅੱਛਾ ਜੀ।
ਹਾਂਜੀ, ਇਹਦਾ ਜਿੰਨਾ ਚਿਰ ਸੁਖਬੀਰ ਬਾਦਲ ਨਹੀਂ ਨਾ ਆਉਂਦਾ, ਉਨਾ ਚਿਰ ਨਹੀਂ ਕੰਮ ਹੁੰਦਾ।
ਠੀਕ ਹੈ। ਅੱਛਾ।
ਹੂੰ, ਇਹਦਾ ਟਾਈਮ ਪਾਸ ਹੀ ਉਹਨਾਂ ਚਿਰ ਤਾਂ, ਉਹਨੇ ਹੀ ਚੜਾਉਣੇ ਆ ਝੰਡੇ।
ਅੱਛਾ ਜੀ। ਅੱਛਾ ਜੀ।
ਹਾਂਜੀ,
ਠੀਕ ਹੈ। ਬਾਈ ਕਿਵੇਂ ਲੱਗਦਾ ਅਕਾਲੀ ਦਲ ਆ ਸਕਦਾ ਦੁਬਾਰੀ?
ਆਊਗਾ ਆਊ ਕਹਿੰਦੇ
ਆਹ ਸੀਟ ਤਾਂ ਬਈ ਐਮਪੀ ਵਾਲੀ ਤਾਂ ਪੱਕਾ ਹੀ ਆ ਬੀਬਾ ਦੀ।
ਅੱਛਾ ਜੀ।
ਹਾਂ, ਉਦੋਂ ਬਾਅਦ ਉਦੋਂ ਨੂੰ ਹਵਾ ਬਣੀ ਜਾਣੀ ਆ, ਕਿਉਂ ਇਹਨਾਂ ਦਾ ਦਿਸੀ ਜਾਂਦੀਆਂ ਕਰਤੂਤਾਂ ਇਹਨਾਂ ਦੀਆਂ ਕਿਹੜੀਆਂ ਹੈਗੀਆਂ।
ਅੱਛਾ।
ਹਾਂ, ਇਹਨਾਂ ਦੇ ਆਪਦੇ ਐਮਐਲਏ ਤਾਂ ਭੱਜੀ ਜਾਂਦੇ ਆ, ਹੋਰ ਕੀ ਹੋਊਗਾ।
ਇਹ ਤਾਂ ਕਹਿੰਦੇ ਸਾ ਹੂੰ।
ਕਿੰਨੇ ਐਮਐਲਏ ਤਿੰਨ ਚਾਰ ਭੱਜ ਗਏ ਇਹਨਾਂ ਦੇ, ਹੋਰ ਭੱਜ ਜਾਣਗੇ ਤੇ ਹੋਰ ਭੱਜਣਗੇ, ਹੋਰ ਕੀ ਕਰਨਗੇ।
ਅੱਛਾ ਬਾਈ, ਹੋਰ ਭੱਜ ਜਾਣਗੇ।
ਆ ਸਾਡੇ ਵਾਲਾ ਤਾਂ ਭਾਵੇਂ ਨਾਲ ਇਕੱਲੇ ਹੱਥ ਹੀ ਜੋੜਦਾ, ਹੋਰ ਤੈਨੂੰ ਬੋਲਣਾ ਨਹੀਂ ਆਉਂਦਾ ਕੁਛ।
ਹੂੰ।
ਆਹ ਹੁਣ ਦੋ ਤਿੰਨ ਦਿਨ ਇੱਥੇ ਆਇਆ ਸੀ, ਹੋਏ ਪੰਜ ਸੱਤ ਦਿਨ,
ਆਏ ਹੀ ਨਹੀਂ, ਦੋ ਸਾਲ ਹੋ ਗਏ।
ਹੂੰ।
ਇੱਕ ਦਿਨ ਆਦਾ ਬਾਏ ਕਰਤਾ ਫੋਨ, ਬੱਸ ਆਉਂਦੀ ਆ, ਕਿਹੜੀ ਬੱਸ ਨਹੀਂ ਆਈ ਇੱਥੇ, ਡੱਕਾ ਨਹੀਂ ਆਇਆ।
ਰੇਂਜ ਨਹੀਂ ਆਉਂਦੀ ਯਾਰ, ਬੱਸ ਕਿੱਥੋਂ ਆ ਜਾਊਗੀ?
ਅੱਜ ਸੈਂਟਰ ਜੇਲ੍ਹ ਦਾ ਕਰਕੇ ਰੇਂਜ ਨਹੀਂ ਆਉਂਦੀ, ਕੰਨ ਨਾਲ ਫੋਨ ਲਾ ਕੇ ਦਿਖਾਵਾ ਕਰਤਾ ਵੀ ਸਵੇਰੇ ਬੱਸ ਆ ਜਾਊਗੀ, ਵੀ ਜਦੋਂ ਰੇਂਜ ਨਹੀਂ ਤੂੰ ਫੋਨ ਕਿੱਧਰੋਂ ਲਾ ਲਿਆ ਦੱਸ।
ਠੀਕ ਹੈ, ਫਿਰ ਤੁਸੀਂ ਪੁੱਛਿਆ ਨਹੀਂ?
ਪੁੱਛਣਾ ਕੀ ਸੀਗਾ ਜੀ, ਉਹ ਨਾਲ ਹੁੰਦਾ ਜਿਹੜੇ ਚਮਚੇ ਪੁੱਛਣ ਦਿੰਦੇ ਨੇ ਉਹ।
ਅੱਛਾ ਜੀ।
ਹਾਂ,
ਪੁੱਛਣ ਦੀ ਕੀ ਲੋੜ ਸੀ ਉਹਨੂੰ?
ਕਿਵੇਂ ਬਾਈ?
ਉਹਦਾ ਪਤਾ ਹੀ ਹੈ ਕਿੰਨੇ ਕੁ ਪਾਣੀ ਵਾਲਾ ਸੀ, ਉਹਨੂੰ ਪੁੱਛਣ ਦੀ ਕੀ ਲੋੜ ਆ ਵੀ ਹੋਣਾ ਹੀ ਨਹੀਂ ਉਹ ਤੋਂ ਹੱਲ।
ਅੱਛਾ
ਪੰਜ ਸਾਲਾਂ ਬਾਅਦ ਉਹਨਾਂ ਦਾ ਹੁਣ ਗੇੜਾ
ਅੱਛਾ ਬਈ, ਠੀਕ ਹੈ।
ਹਾਂ,
ਇਹ ਤਾਂ ਕਹਿੰਦੇ ਸੀ ਸੱਥਾਂ ਦੇ ਵਿੱਚ ਸਾਡੇ ਐਮਐਲਏ ਆਉਂਦੇ ਆ, ਕਿਤੇ ਨਜ਼ਰ ਨੁਜ਼ਰ ਆਇਆ ਤੁਹਾਨੂੰ?
ਨਾ ਜੀ ਨਾ,
ਡੱਕਾ ਨਹੀਂ ਆਇਆ ਬਾਈ।
ਇੰਨੇ ਬੰਦੇ ਖੜੇ ਇਹਨਾਂ ਨੂੰ ਪੁੱਛ ਲਓ।
ਇੱਕ ਵਾਰ ਪੰਜ ਸਾਲਾਂ ਬਾਅਦ ਇੱਕ ਵਾਰ ਆਇਆ ਬਸ, ਉਹ ਵੀ ਦਿਖਾਵੇ ਵਾਸਤੇ ਵੀ ਹੁਣ ਵੋਟਾਂ।
ਅੱਛਾ, ਇਹ ਨਾ ਹੋਵੇ ਕਿਤੇ ਤੁਸੀਂ ਕਿਤੇ ਘਰੇ ਜਾਂਦੇ ਹੋ ਦੁਪਹਿਰੇ ਤੇ ਸੌਂ ਜਾਂਦੇ ਹੋ, ਉਹ ਕਿਤੇ ਆ ਕੇ ਮੁੜ ਜਾਂਦਾ ਹੋਵੇ।
ਨਾ ਜੀ ਨਾ।
ਅੱਛਾ ਬਈ, ਠੀਕ ਹੈ।
ਤੋਰੇ ਫਿਰ ਚੰਗਾ ਅੱਡਿਆਂ ਦੀਆਂ ਫੋਟੋਆਂ ਲੈ ਜੀ ਖਿੱਚ ਕੇ, ਆ ਜਿਹੜੇ ਬਣਾਏ ਆ ਭਗਵੰਤ ਮਾਨ ਨੇ।
ਕਿਵੇਂ ਕਿਵੇਂ? ਅੱਛਾ ਅੱਛਾ ਜੀ, ਠੀਕ ਹੈ। ਗੱਲਬਾਤ ਕਰਦੇ ਆ, ਨੌਜਵਾਨ ਇੱਥੇ ਮੌਜੂਦ ਆ, ਪੁੱਛਦੇ ਆ ਇਹਨਾਂ ਨੂੰ ਕਿ ਟਿਫਨ ਦਿੱਤੇ, ਸਰਕਾਰ ਕਹਿੰਦੀ ਸੀ ਕਿ ਟਿਫਨ ਦਿੱਤੇ ਜਾਣਗੇ। ਬਾਈ ਕਿਵੇਂ ਆ?
ਠੀਕ ਆ ਬਾਈ ਜੀ, ਬਹੁਤ ਵਧੀਆ।
ਕਿਵੇਂ ਅੱਜ ਐਤਵਾਰ ਆ ਤਾਂ ਕਰਕੇ ਇੱਥੇ ਆਏ ਆ?
ਹਾਂ, ਅਸੀਂ ਤਾਂ ਵਿਹਲੇ ਹੀ ਹੁੰਦੇ ਹਾਂ ਭਰਾਵਾ।
ਅੱਛਾ, ਨਹੀਂ ਸਰਕਾਰ ਨੇ ਨੌਕਰੀ ਨਹੀਂ ਦਿੱਤੀ? ਮੈਂ ਤਾਂ ਆਖਿਆ ਨੌਕਰੀ ਤੋਂ ਕਿਤੇ ਉੱਥੋਂ ਕਿਤੇ ਅੱਜ ਛੁੱਟੀ ਹੈ ਤੁਹਾਨੂੰ।
ਨਹੀਂ, ਉਹ ਪੈਸੇ ਜ਼ਿਆਦੇ ਹੋ ਗਏ ਤਾਂ ਕਰਕੇ ਵਿਹਲੇ ਰਹਿੰਦੇ ਹਾਂ।
ਅੱਛਾ ਜੀ, ਅੱਛਾ, ਕਿਹੜੀ ਸਰਕਾਰ ਬਾਈ?
ਤਨਖਾਹ ਵਾਲੀ ਦਿੰਦੇ ਆ। ਹਾਂ, ਆਮ ਆਦਮੀ ਵਾਲੇ।
ਅੱਛਾ ਜੀ, ਕਿੰਨਿਆਂ ਕੁ ਨੂੰ ਨੌਕਰੀ ਮਿਲ ਗਈ ਫਿਰ ਇੱਥੇ?
ਸਾਡੇ ਪਿੰਡ ਇਹ ਤਾਂ ਬਾਹਲੇ ਲਵਾਏ ਆ ਬਾਈ।
ਅੱਛਾ ਜੀ, ਠੀਕ ਹੈ।
ਹਾਂ,
ਬਈ ਮਜ਼ਾਕ ਤਾਂ ਨਹੀਂ ਕਰਦਾ?
ਮਜ਼ਾਕ 'ਚ ਹੀ ਕਹਿਣਾ ਭਰਾਵਾ, ਤੈਨੂੰ ਵੀ ਦਿਖਦਾ ਹੋਊਗਾ, ਫਿਰਦੇ ਆ ਸਾਰੇ ਕੁੱਤਿਆਂ ਵਾਂਗੂ ਭੌਂਕਦੇ।
ਅੱਛਾ ਜੀ, ਨਾਲੇ ਕਹਿੰਦੇ ਸੀ ਸਰਕਾਰ ਤਾਂ ਉਦਯੋਗ ਲੈ ਕੇ ਆਊਗੀ, ਸੀਐਮ ਭਗਵੰਤ ਮਾਨ ਤਾਂ ਸਟੇਜਾਂ ਤੋਂ ਕਹਿੰਦਾ ਹੁੰਦਾ ਸੀ।
ਹਾਂ, ਆਹ ਦਿਖਦਾ ਹੋਊ ਤੁਹਾਨੂੰ ਭਰਾਵਾ, ਆਹ ਪਏ ਆ ਨਿੱਕਰਾਂ ਪਾਈ ਫਿਰਦੇ ਸਾਰੇ ਵਿਹਲੇ।
ਅੱਛਾ ਜੀ, ਕਿਵੇਂ ਬਈ ਹੁਣ ਆਉਣਗੇ ਫਿਰ
ਹਾਂ, ਨਹੀਂ ਆਉਂਦੇ।
ਵੋਟਾਂ ਲੈਣ ਦੇ ਲਈ?
ਵੋਟਾਂ ਲੈਣ ਤਾਂ ਆਉਣਗੇ ਪਰ ਪਾਉਂਦਾ ਨਹੀਂ ਕੋਈ ਹੁਣ।
ਅੱਛਾ ਬਈ, ਕਿਹਨਾਂ ਨੂੰ ਪਾ ਸਕਦੇ ਆ ਲੋਕ ਵੋਟਾਂ?
ਹਾਂ, ਅਕਾਲੀ ਜਾਂ ਕਾਂਗਰਸ, ਬਸ ਦੋਨਾਂ ਚੋਂ ਇੱਕ ਆਊਗੀ।
ਅੱਛਾ ਬਈ, ਠੀਕ ਹੈ।
ਹਾਂ,
ਤੇ ਬਠਿੰਡੇ ਤੋਂ ਕੌਣ ਜਿੱਤ ਸਕਦਾ?
ਵੇਖੋ ਬਾਈ ਯਾਰ, ਕੋਈ ਪਤਾ ਨਹੀਂ, ਬੀਬਾ ਹੀ ਜਿੱਤ ਸਕਦੀ ਹੈ।
ਠੀਕ ਹੈ ਜੀ।
ਹਾਂ, ਕੰਮ ਕੋਈ ਨਹੀਂ ਕਰਿਆ ਭਰਾਵਾ, ਵੋਟਾਂ ਕੌਣ ਪਾਊਗਾ ਇਹਨਾਂ ਨੂੰ?
ਨਸ਼ਾ ਰੁਕਿਆ ਬਈ?
ਨਹੀਂ ਰੁਕਿਆ।
ਅੱਛਾ ਜੀ, ਪਿੰਡ ਦੇ ਵਿੱਚ ਅਸੀਂ ਬਹੁਤ ਪੁੱਛਿਆ, ਕਹਿੰਦੇ ਨਸ਼ਾ ਬਿਲਕੁਲ ਹੀ ਨਹੀਂ ਰੁਕਿਆ।
ਆਮ ਨਹੀਂ ਰੁਕਿਆ, ਵਾਧੂ ਬਈ ਆਮ ਮਿਲਦਾ।
ਹੂੰ ਹੂੰ
ਚਿੱਟਾ ਤਾਂ ਦੁਕਾਨਾਂ ਤੋਂ ਮਿਲੀ ਜਾਂਦਾ, ਜਿਹੜਾ ਪੋਸਤ ਅਫੀਮ ਆ ਉਹ ਤਾਂ ਬੰਦ ਕਰੀ ਜਾਂਦਾ, ਚੱਕ ਚੱਕ ਫੜ ਕੇ ਜੇਲ੍ਹਾਂ 'ਚ ਸਿੱਟੀ ਜਾਂਦੇ ਆ।
ਹੂੰ ਹੂੰ
ਜਿਹੜਾ ਕੁਦਰਤੀ ਨਸ਼ਾ, ਚਿੱਟਾ ਦੁਕਾਨਾਂ ਤੋਂ ਮਿਲੀ ਜਾਂਦਾ, ਜਿੱਥੋਂ ਮਰਜ਼ੀ ਲੈ ਲਾ।
ਠੀਕ ਹੈ।
ਉਹਦੇ ਨਾਲ ਤਾਂ ਖਾ ਕੇ ਬੰਦਾ ਕੰਮ ਕਰੂਗਾ।
ਹੂੰ
ਚਿੱਟਾ ਖਾ ਕੇ ਤੈਨੂੰ ਪਤਾ ਬੰਦੇ ਦੀ ਮੌਤ ਹੀ ਹੁੰਦੀ ਹੈ।
ਹੂੰ ਠੀਕ ਹੈ,
ਹਾਂ, ਜਿਹੜਾ ਕੁਦਰਤੀ ਨਸ਼ਾ ਉਹ ਮਿਲਣਾ ਚਾਹੀਦਾ, ਚਿੱਟਾ ਬੰਦ ਹੋਣਾ ਚਾਹੀਦਾ।
ਠੀਕ ਠੀਕ। ਬਾਪੂ, ਕਿਵੇਂ ਦੀਆਂ ਰਹੀਆਂ ਸਰਕਾਰਾਂ? ਨਾ ਐਕਟੀ ਵਾਰ ਜਿਹੜੇ ਬਾਨਵੇਂ ਐਮਐਲਏ ਜਿਤਾਏ ਸੀ, ਕੁਝ ਚੰਗਾ ਹੋਇਆ?
ਦੇਖੋ ਜੀ, ਅਸੀਂ ਤਾਂ ਕਹਿ ਨਹੀਂ ਸਕਦੇ ਚੰਗਾ ਹੋਇਆ। ਜਿੰਨੇ ਸਾਡੇ ਨਾਲ ਨੇ ਵਾਅਦੇ ਕਰੇ ਸੀਗੇ, ਕਿਸੇ ਤੇ ਵੀ ਪੂਰਾ ਨਹੀਂ ਉਤਰੇ।
ਹੂੰ ਹੂੰ
ਸਾਡਾ ਜਿਹੜਾ ਸਾਡੇ ਇਲਾਕੇ ਦਾ ਐਮ ਐਲ ਏ ਹੈ, ਉਹ ਇੱਥੇ ਆ ਕੇ ਛਿਪਿਆ ਨਹੀਂ ਜੀ, ਦੋ ਸਾਲ ਹੋ ਚੱਲੇ ਮੇਰੇ ਖਿਆਲ 'ਚ ਹੈਂ, ਕੋਈ ਕੰਮ ਕੋਈ ਨਹੀਂ ਹੋਇਆ ਉਹ ਤੋਂ।
ਹੂੰ ਜੀ। ਹਾਂ,
ਨਾ ਸਰਪੰਚ ਬਣਾਤਾ ਸੀਗਾ, ਸਰਪੰਚ ਬਦਲ ਕੇ ਪਾਰਟੀ ਇੱਧਰ ਵੜ ਗਿਆ, ਨਾ ਉਹਨੂੰ ਪੁੱਛਿਆ ਉਹਨੇ।
ਅੱਛਾ ਜੀ,
ਜਿੰਨੀ ਜਿੰਨੀ ਕੋਈ ਗ੍ਰਾਂਟ ਆਈ ਸੀ ਉਹ ਮੁੜ ਗਈ ਸਾਰੀ, ਪਿੰਡ 'ਤੇ ਇੱਕ ਨੌ ਪੈਸਾ ਵੀ ਨਹੀਂ ਲੱਗਿਆ।
ਅੱਛਾ। ਸੀਐਮ ਭਗਵੰਤ ਮਾਨ ਤਾਂ ਫਲੈਕਸ ਬੋਰਡ ਲਾਈ ਜਾਂਦਾ, ਕਹਿੰਦਾ ਵਿਕਾਸ ਹੀ ਬਹੁਤ ਕਰਤਾ, ਕਹਿੰਦਾ ਪੰਜਾਬ ਤਰੱਕੀ ਦੇ ਰਾਹ ਤੇ ਚੱਲ ਪਿਆ ਬਾਪੂ।
ਹਾਂ, ਫਲਾ ਫਲੈਕਸ ਬੋਰਡ ਤਾਂ ਲੱਗੇ ਆ ਤੇ ਹੁਣ ਲਾਹੀ ਵੀ ਜਾਂਦੇ ਆ ਨਾ ਵੀ ਰੌਲਾ ਤਾਂ ਜੇ ਵਿਕਾ- ਵਿਕਾਸ ਹੋਇਆ ਹੋਵੇ, ਸਾਡੇ ਲੋਕਾਂ ਨੂੰ ਪਤਾ ਹੀ ਲੱਗੇ।
ਹੂੰ
ਆਮ ਆ ਗਰਾਊਂਡ 'ਚ ਆ ਕੇ ਵੇਖੇ ਨਾ, ਉਹ ਤਾਂ ਉੱਥੇ ਬ- ਬੈਠੇ ਹੀ ਕਹਿ ਦਿੰਦੇ ਆ ਵੀ ਹੋਇਆ।
ਹੂੰ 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 ਹੂੰ
ਇੱਥੇ ਆ ਕੇ ਸਾਡੇ ਪਿੰਡਾਂ 'ਚ ਵੇਖੇ, ਉਹੀ ਹਾਲਤ ਆ। ਇਹਦੀ ਫੋਟੋ ਵੀ ਦੇ ਦਿਓ ਸਾਨੂੰ ਵੀ ਆਹ ਕੀ ਹਾਲਤਾਂ ਹੋਈਆਂ ਸਾਡੀਆਂ, ਕਿਤੇ ਪੀਣ ਵਾਲਾ ਪਾਣੀ ਨਹੀਂ, ਮਤਲਬ ਪ੍ਰਬੰਧ ਪਸ਼ੂਆਂ ਦੇ ਸਾਰੇ ਛੱਪੜ ਇਹਨਾਂ ਨੇ ਕਰੇ ਪਏ ਆ।
ਠੀਕ ਹੈ।
ਅਤੇ ਇਹ ਇਹਨਾਂ ਸਰਕਾਰਾਂ ਨੇ ਸਾਨੂੰ ਦਿੱਤਾ ਕੀ ਹੈ? ਸੱਤਰ ਸਾਲ ਹੋ ਗਏ ਮ- ਵੋਟਾਂ ਪਾਉਂਦਿਆਂ ਨੂੰ, ਅਤੇ ਕੀ ਦਿੱਤਾ? ਆਹ ਗਲੀਆਂ ਨਾਲੀਆਂ 'ਚੋਂ ਨਹੀਂ ਨਿਕਲਣ ਦਿੱਤਾ ਸਾਨੂੰ, ਹੋਰ ਤਾਂ ਕੀ ਦੇਣਾ?
ਅੱਛਾ ਜੀ।
ਆਹ ਇਹ ਗੱਪਾਂ ਮਾਰੀ ਜਾਂਦੇ, ਕਲੀਨਿਕ ਬਣਾ ਤੇ।
ਹਾਂ।
ਸਾਡੇ ਤਾਂ ਕੋਈ ਇੱਥੇ ਕੋਈ ਡਿਸਪੈਂਸਰੀ ਨਹੀਂ, ਕੁਛ ਨਹੀਂ ਗਾ।
ਅੱਛਾ ਜੀ।
ਪ੍ਰਾਈਵੇਟ ਸਾਰੇ ਹੋਏ ਗਏ ਆ।
ਉਹ ਤਾਂ ਕਹਿੰਦੇ ਇੱਕ ਕਰੋੜ ਬੰਦੇ ਨੇ ਇਲਾਜ ਕਰਾ ਲਿਆ ਜੀ।
ਹਾਂ, ਕਰਾ ਲਿਆ ਹੋਣਾ ਹੈ ਬਈ, ਇਹ ਅਸੀਂ ਨਹੀਂ ਕਹਿੰਦੇ ਵੀ ਸਾਡੇ ਪਿੰਡ 'ਚੋਂ ਤਾਂ ਕਿਸੇ ਨੇ ਕਰਾਇਆ ਨਹੀਂ ਹੋਣਾ, ਇੱਕ ਅੱਧਾ ਬੰਦਾ ਹੋਊਗਾ ਸ਼ਾਇਦ ਹੋਵੇ ਕਰਾ ਲਿਆ ਹੋਵੇ, ਅਤੇ ਨਹੀਂ ਕਰਾਇਆ ਉਹਨਾਂ ਨੇ ਕਿਸੇ।
ਹਾਂ। ਹੂੰ ਅੱਛਾ ਜੀ। ਅੱਛਾ ਜੀ।
ਹਾਂ,
ਬਾਪੂ ਜੀ, ਪੱਚੀ ਸੌ ਰੁਪਏ ਪੈਨਸ਼ਨ ਦੀ ਗੱਲ ਕਰੀ ਸੀ, ਪਿੰਡਾਂ ਦੇ ਵਿੱਚ ਮਿਲ ਜਾਂਦੀ ਆ?
ਇਹ ਤਾਂ ਜੀ ਹੁਣ ਉਹੀ ਗੱਲ ਆ ਗਈ।
ਹੈਂ।
ਇਹਨਾਂ ਨੇ ਪੱਚੀ ਸੌ ਤਾਂ ਇਹ ਬ- ਮੇਰੇ ਖਿਆਲ 'ਚ ਜਨਵਰੀ ਤੋਂ ਇਹਨਾਂ ਨੇ ਕਹਿ- ਕਹਿਣ ਲੱਗ ਗਏ ਸੀਗੇ, ਪਰ ਅਜੇ ਤੱਕ ਵੀ ਨਹੀਂ ਆਈ।
ਹੂੰ
ਪੰਦਰਾਂ ਸੌ ਜਿਹੜੀ ਪਹਿਲਾਂ ਚੰਨੀ ਕਰ ਗਿਆ ਉਹ ਕਰ ਗਿਆ, ਇਹ ਇਹ ਉਹੀ ਤੁਰੇ ਆਉਂਦੇ ਹੈਗੇ।
ਬਾਪੂ, ਜੇ ਪਿਛਲੀਆਂ ਸਰਕਾਰਾਂ ਦੀ ਗੱਲ ਕਰੀਏ, ਇਸ ਸਰਕਾਰ ਨਾਲੋਂ ਉਹ ਚੰਗੀਆਂ ਸੀ ਤਾਂ ਕਰਕੇ ਬਾਨਵੇਂ ਐਮਐਲਏ ਜਿਤਾਏ ਸੀ ਕਿ ਕੋਈ ਹੋਰ ਕਾਰਨ ਸੀ?
ਨਹੀਂ, ਉਹ ਚੰਗੀਆਂ ਨਹੀਂ ਸੀ, ਲੋਕ ਉਹਨਾਂ ਤੋਂ ਊਂ ਹੀ ਤੰਗ ਆ ਗਏ ਸੀ ਉਹਨਾਂ ਦੇ ਲਾਰਿਆਂ ਤੋਂ, ਅਤੇ ਇਹ ਇਹ ਉਹਨਾਂ ਤੋਂ ਵੱਡੇ ਲਾਰੇਬਾਜ਼ ਬਣ ਨਿਕਲੇ ਵੀ ਜਿਵੇਂ ਹਜ਼ਾਰ ਹਜ਼ਾਰ ਰੁਪਇਆ ਅਸੀਂ ਪੇਂਡੂ ਜਨਾਨੀਆਂ ਨੂੰ ਜਾਂ ਮ- ਚੁੱਲ੍ਹੇ ਵਾਲੀਆਂ ਜਿਹੜੀਆਂ ਉਹ ਕਰਦੀਆਂ ਉਹਨਾਂ ਨੂੰ ਪਾਵਾਂਗੇ।
ਹੂੰ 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 ਹੂੰ
ਕਿਸੇ ਨੂੰ ਇੱਥੋਂ ਕਿਸੇ ਤੁ- ਤੁਰਿਆ ਜਾਓ, ਪੁ- ਕਿਸੇ ਨੂੰ ਪੁੱਛ ਲਓ ਵੀ ਕਿਸੇ ਨੂੰ ਮਿਲਿਆ ਹਜ਼ਾਰ ਰੁਪਇਆ?
ਅੱਛਾ ਜੀ।
ਹਾਂ, ਇਹ ਤਾਂ ਮੈਂ ਜ- ਮੈਨੂੰ ਤਾਂ ਤੁਸੀਂ ਕਹੋਗੇ ਗੱਪ ਮਾਰੀ ਜਾਂਦਾ।
ਠੀਕ ਹੈ। ਹੂੰ
ਤੁਸੀਂ ਕਿਸੇ ਨੂੰ ਵੀ ਪੁੱਛ ਲਓ ਵੀ ਕਿਸੇ ਨੂੰ ਮਿਲਿਆ ਉਹ।
ਹੂੰ ਬਾਪੂ, ਸੱਥਾਂ ਦੇ ਵਿੱਚ ਕਹਿੰਦੇ ਸੀ ਸਰਕਾਰ ਚੱਲੂਗੀ, ਸੱਥਾਂ ਦੇ ਵਿੱਚ ਐਮਐਲਏ ਆਉਂਦੇ ਆ ਇਹਨਾਂ ਦੇ?
ਹਾਂ, ਸੱਥਾਂ ਦੇ ਵਿੱਚ ਆਉਂਦੇ ਆ, ਸਾਡੇ ਇੱਕ ਵਾਰੀ ਆਏ ਸੀਗੇ, ਮੈਂ ਇੱਕ ਮਹਿਕਮਾ ਜਾਂ ਹੁਣ ਭੇਜਿਆ ਸੀ ਹੁਣੇ ਹੁਣੇ ਇਹਨਾਂ ਨੇ ਉੱਥੇ।
ਹੂੰ ਨਹੀਂ, ਐਮਐਲਏ ਆ ਜਾਂਦੇ ਆ?
ਐਮ ਐਲ ਏ ਨਹੀਂ ਆਉਂਦੇ।
ਅੱਛਾ।
ਆ ਆਸ਼ਾ ਵਰਕਰਾਂ ਸਾਡੀਆਂ ਵਿਚਾਰੀਆਂ, ਇਹਨਾਂ ਦੀ ਡਿਊਟੀ ਲਾ ਦਿੰਦੇ ਆ, ਜਾਂ ਕੋਈ ਹੋਰ ਮਾੜਾ ਮੋਟਾ ਸੈਕਟਰੀ ਵਗੈਰਾ ਹੁੰਦਾ ਉਹ ਆ ਜਾਂਦਾ। ਇਹਨਾਂ ਨੇ ਲਾਇਆ ਸੀ ਵੀ ਤੁਹਾਡੇ ਇੱਥੇ ਕੰਮ ਹੋਣਗੇ, ਵੀ ਆਹ ਮ, ਸਾਰੇ ਕੋਈ ਦੋ ਤਿੰਨ ਮਹਿਕਮੇ ਆਏ ਅਤੇ ਉਹਨਾਂ ਤੋਂ ਕੰਮ ਨੂੰ ਪੁੱਛਿਆ, ਇਹਦਾ ਜੀ ਉੱਥੇ ਹੋਊਗਾ, ਇੱਥੇ ਨਹੀਂ ਹੁੰਦਾ।
ਹੂੰ ਹੂੰ
ਇੱਥੇ ਕੋਈ ਕੰਮ ਨਹੀਂ ਹੋਇਆ, ਡਿਊਟੀ ਵਜਾ ਕੇ ਤੁਰ ਗਈ। ਆਹ ਪਿੰਡ ਤੋਂ ਸਾਰੇ ਤੋਂ ਪੁੱਛ ਲਓ, ਸਾਡਾ ਬਾਹਰ ਗੁਰਦੁਆਰਾ ਸਾਹਿਬ ਹੈ, ਅੰਗੀਠਾ ਸਾਹਿਬ ਹੈ, ਜਦੋਂ ਉੱਥੇ ਆਏ ਸੀ ਉਹ, ਅਤੇ ਕੋਈ ਕਿਸੇ ਦਾ ਕੰਮ ਨਹੀਂ ਕਰਕੇ ਗਏ।
ਅੱਛਾ ਜੀ। ਅੱਛਾ। ਅੱਛਾ ਜੀ। ਕਿਵੇਂ ਬਾਪੂ ਜੀ, ਸੱਥ ਦੇ ਵਿੱਚ ਐਮਐਲਏ ਆ ਜਾਂਦੇ ਫਿਰ ਬੈਠੇ ਇੱਥੇ?
ਐਮ ਐਲ ਏ ਕੋਈ ਨਹੀਂ ਆਇਆ।
ਅੱਛਾ ਜੀ।
ਜਿਉਂਦੇ ਬਣਿਆ ਦੋ ਸਾਲ ਹੋ ਗਏ, ਕਿਤੇ ਗੇੜਾ ਨਹੀਂ ਮਾਰਿਆ ਮਾਂ ਦੇ ਪੁੱਤ ਨੇ।
ਹੁਣ ਵੋਟਾਂ ਲੈਣ ਆਉਣਗੇ ਤੁਹਾਡੇ ਕੋਲ?
ਮੂੰਹ ਵੀ ਨਹੀਂ ਦੇਖਿਆ ਉਹਦਾ ਕਿਹੋ ਜਿਹਾ।
ਹੁਣ ਵੋਟਾਂ ਲੈਣ ਆਉਣਗੇ?
ਵੋਟਾਂ ਲੈਣ ਆਉਣਗੇ ਉਦੋਂ ਦੱਸਾਂਗੇ ਕਿਵੇਂ ਆਊਗਾ, ਉਦੋਂ ਪਤਾ ਲੱਗੂਗਾ ਵੀ ਵੋਟਾਂ ਦਿੰਦੇ ਕਿ ਨਹੀਂ ਦਿੰਦੇ।
ਅੱਛਾ ਜੀ। ਅੱਛਾ। ਬਠਿੰਡਾ ਲੋਕ ਸਭਾ ਸੀਟ ਹੈ ਜਿਹੜੀ, ਉਹਦੇ ਤੋਂ ਐਲਾਨ ਕਰਤਾ, ਕਿਵੇਂ ਆ, ਗੁਰਮੀਤ ਖੁੱਡੀਆਂ ਜਿੱਤ ਸਕਦੇ ਆ?
ਇਹ ਕੋਈ ਪਤਾ ਜੀ, ਕੋਈ ਪਤਾ ਨਹੀਂ ਲੱਗਦਾ।
ਅੱਛਾ, ਬੀਬਾ ਹਰਸਿਮਰਤ ਕੌਰ ਬਾਦਲ ਪਹਿਲਾਂ ਤੋਂ ਜਿੱਤਦੇ ਆ ਰਹੇ ਹੋ, ਕਿਵੇਂ ਆ?
ਇਹ ਤਾਂ ਪਹਿਲਾਂ ਜਿੱਤਦੇ ਆ ਰਹੇ ਆ, ਹੋ ਸਕਦਾ ਵੀ ਇਹ ਜਿੱਤ ਜੇ, ਚਾਂਸ ਆ ਜੇ।
ਠੀਕ ਹੈ। ਅੱਛਾ।
ਜਿਹੜਾ ਹੁਣ ਐਮ ਐਲ ਏ ਆਏ ਨੇ ਆਪ ਵਾਲਿਆਂ ਦੇ, ਕੋਈ ਸਾਥ 'ਚ ਨਹੀਂ ਆ ਕੇ ਖੜਦਾ, ਕੋਈ ਪਿੰਡ 'ਚ ਨਹੀਂ ਆਇਆ, ਇਹ ਆਇਆ ਹੀ ਨਹੀਂ ਜਮਾਂ ਸਾਡੇ ਤਾਂ।
ਅੱਛਾ ਜੀ। ਲੋਕ ਹੁਣ ਅਕਾਲੀਆਂ ਨੂੰ ਦੁਬਾਰਾ ਦੇਖ ਸਕਦੇ ਆ, ਦੇਖਣਾ ਚਾਹੁੰਦੇ ਆ?
ਵਿੱਚੇ ਆ, ਵਿੱਚੇ ਤਾਂ ਅਕਾਲੀ ਆ, ਵਿੱਚੇ ਹੁਣ ਕਾਂਗਰਸ ਵੀ ਉੱਠਦੀ ਹੈ ਵੀ ਕਾਂਗਰਸ ਆ ਜੇ।
ਹੂੰ ਹੂੰ ਕਾਂਗਰਸ ਨੂੰ ਵੀ ਚਾਹੁੰਦੇ ਆ?
ਇਹਨਾਂ ਇਹਨਾਂ ਨਾਲ ਤਾਂ ਇਹਨਾਂ ਨਾਲ ਤਾਂ ਕਾਂਗਰਸ ਹੀ ਚੰਗੀ ਸੀ ਫਿਰ, ਆ ਤਾਂ ਜਾਂਦਾ ਸੀ ਬੰਦਾ ਕੋਈ ਨਾ ਕੋਈ, ਇਹਦਾ ਜਮੇ ਨਹੀਂ ਆਇਆ।
ਅੱਛਾ ਜੀ, ਕਾਂਗਰਸ ਹੀ ਚੰਗੀ ਸੀ। ਅੱਛਾ, ਕੰਮ ਹੋ ਜਾਂਦੇ ਸੀ ਲੋਕਾਂ ਦੇ?
ਕੰਮ ਹੁੰਦੇ ਸੀ, ਜਾਂਦੇ ਸੀ।
ਹੁਣ ਕਹਿੰਦੇ ਰਿਸ਼ਵਤ ਵੀ ਚੱਲਦੀ ਆ ਤੇ ਚੱਲਦੀ ਚੋਰੀ ਛਪੋਰੀ ਆ, ਤੇ ਕੰਮ ਆ ਜਿਹੜੇ ਕਹਿੰਦੇ ਇੱਕ ਦਿਨ ਚ ਹੋ ਜਾਂਦਾ ਸੀ, ਹੁਣ ਪੰਜ ਦਿਨਾਂ ਚ ਹੁੰਦੇ ਆ, ਐਵੇਂ ਹੀ ਆ?
ਰਿਸ਼ਵਤ ਤਾਂ ਹਟੀ ਨਹੀਂ, ਰਿਸ਼ਵਤ ਦਾ ਕਿਹੜਾ ਹਟਾਉਣ ਵਾਲਾ ਜੰਮਿਆ?
ਅੱਛਾ।
ਜਦੋਂ ਆਪ ਨਹੀਂ ਹਟਦੇ ਇਹ ਲੈਣੋਂ ਤੇ ਦੂਜਿਆਂ ਨੂੰ ਕਿੱਥੋਂ ਹਟਾ ਦੇਣਗੇ, ਛੋਟਿਆਂ ਨੂੰ?
ਅੱਛਾ, ਇਮਾਨਦਾਰੀ ਦੇ ਤਾਂ ਵੱਡੇ ਵੱਡੇ ਬੋਰਡ ਲਾਏ ਪਏ ਆ ਬਾਪੂ ਜੀ।
ਆਪ ਵੱਡੇ ਭੱਬੂ ਖਾਂਦੇ ਹੋ ਜਾਂ ਉਹ ਤਾਂ ਫਿਰ ਵੋਟ ਤਾਂ ਵੋਟਾਂ ਨਾਲ ਹੀ ਕੰਮ ਚੱਲਦਾ, ਹੋਰ ਤਾਂ ਕੁਝ ਨਹੀਂ।
ਅੱਛਾ ਜੀ।
ਕਾਗਜ਼ਾਂ ਚੱਲ ਜਾਂਦੇ ਆ, ਕਾਗਜ਼ਾਂ ਖੈਲੀ ਵਾਲਾ ਚੱਲ ਰਿਹਾ ਜੀ, ਬੱਸਾਂ ਚੱਲ ਪਈਆਂ, ਕੋਈ ਬੱਸ ਨਹੀਂ ਸਾਡੇ ਲੱਗੀ।
ਅੱਛਾ।
ਵੀਹ ਵਾਰੀ ਤਾਂ ਐਮ ਐਲ ਏ ਨੂੰ ਆਤਾ ਕਿ ਸਾਡੇ ਬੱਸ ਲਾਓ, ਬੱਸ ਲਾਓ, ਲਾ ਦਿਆਂਗੇ ਬੱਸ, ਚਾਰ ਦਿਨਾਂ ਪਰਸੋਂ ਆਜੂ ਬੱਸ, ਕੋਈ ਨਹੀਂ ਬੱਸ ਆਉਂਦੀ।
ਹੂੰ ਹੂੰ ਅੱਛਾ।
ਹਾਂ, ਕੋਈ ਬੱਸ ਨਹੀਂ, ਇੱਕ ਲੱਗੀ ਹੈ ਸਰਕਾਰੀ ਜੀ, ਇੱਥੋਂ ਮੁੜ ਜਾਂਦੀ, ਇੱਥੇ ਆ ਜਾਂਦੀ ਹੈ ਬੱਸ।
ਅੱਛਾ।
ਲਾ ਲਓ ਹਿਸਾਬ ਤੁਸੀਂ ਬਸ।
ਹੂੰ ਹੁਣ ਵੋਟਾਂ ਲੈਣ ਆਉਣਗੇ ਉਦੋਂ ਕਹੋਗੇ ਫਿਰ ਇਹਨਾਂ ਨੂੰ, ਪੁੱਛੋਗੇ?
ਉਦੋਂ ਪੁੱਛਾਂਗੇ ਵੀ ਭਾਈ ਬੱਸ ਨਹੀਂ ਲਾਈ, ਉਹ ਤਾਂ ਆਖਦੇ ਨੇ ਲਾਵਾਂਗੇ ਅਸੀਂ। ਹੁਣ ਕਹਿਣਗੇ ਬੱਸਾਂ ਵੀ ਲਾਵਾਂਗੇ ਜੀ, ਸਾਰਾ ਕੁਝ ਕਰਾਂਗੇ। ਕਰਨਾ ਕਿਹਨੇ?
ਅੱਛਾ।
ਕੋਈ ਨਹੀਂ ਕਰਦਾ।
ਅੱਛਾ, ਕਿਵੇਂ ਆ ਸਰਕਾਰ, ਠੀਕ ਹੈ ਜੀ?
ਹਾਂ।
ਨਹੀਂ, ਸਾਡੇ ਭਾਅ ਕੋਈ ਠੀਕ ਨਹੀਂ ਜੀ।
ਕਿਉਂ, ਕੀ ਗੱਲ ਹੋ ਗਈ ਬਾਪੂ?
ਕੋਈ ਸਾਨੂੰ ਸਹੂਲਤ ਹੀ ਨਹੀਂ ਆਈ ਸਾਡੇ ਕੋਈ ਇੱਥੇ, ਨਾ ਕੋਈ ਆਉਂਦਾ, ਨਾ ਕੋਈ ਜਾਂਦਾ, ਨਾ ਕਿਤੇ ਕੋਈ ਸੁਣਦਾ, ਕੋਈ ਸਹੂਲਤ ਨਹੀਂ ਸਾਨੂੰ।
ਹੂੰ ਬਾਪੂ, ਇੱਥੇ ਇੰਨੇ ਬੰਦੇ ਬੈਠੇ ਆ ਤਾਂ ਸਾਡੀ ਨਹੀਂ ਸੁਣਦੇ, ਸਰਕਾਰ ਦੀ ਕੀ ਸੁਣੋਗੇ ਤੁਸੀਂ? ਸਰਕਾਰ ਤੁਹਾਡੀ ਕੀ ਸੁਣੇ?
ਬਸ ਐਂ ਐਂ ਚੱਲੀ ਜਾਂਦਾ। ਸਾਡਾ ਪੰਜ ਸਾਲ ਹੋ ਗਏ ਕਾਰਡ ਕੱਟੇ ਨੂੰ ਤੇ ਹਜੇ ਕਾਰਡ ਨਹੀਂ ਬਣਿਆ।
ਹਾਂ, ਕਿਉਂ ਬਾਈ, ਇਹਨਾਂ ਦੇ ਕਾਰਡ ਕੱਟੇ ਆ?
ਕੱਟੇ ਹੋਣਗੇ ਤਾਂ ਹੀ ਕਹਿੰਦੇ ਆ, ਕੱਟੇ ਆ ਤਾਂ ਹੀ ਕਹਿੰਦੇ ਅਗਲੇ, ਹੁਣ ਤਾਂ ਨਹੀਂ ਕਹਿੰਦੇ ਫਿਰ।
ਕੱਟੇ ਆ? ਅੱਛਾ ਜੀ, ਉਹ ਤਾਂ ਕਹਿੰਦੇ ਧਨਾੜ ਲੋਕਾਂ ਦੇ ਕੱਟੇ ਆ, ਸੀਐਮ ਭਗਵੰਤ ਮਾਨ ਦਾ ਕਹਿੰਦੇ।
ਸਾਡੇ ਗਰੀਬ ਗਰੀਬਾਂ ਦੇ ਕੱਟੇ ਪਏ ਆ।
ਅੱਛਾ ਜੀ, ਇੱਥੇ ਸਾਰੇ ਗਰੀਬ ਹੀ ਬੈਠੇ ਹੋ?
ਹਾਂ, ਆਹ ਸਾਰੇ ਗਰੀਬ ਹੀ ਆ ਅਸੀਂ, ਜਿੰਨੇ ਬੈਠੇ ਸਾਰੇ ਗਰੀਬ ਆ।
ਠੀਕ ਹੈ। ਅੱਛਾ ਜੀ, ਕਿੰਨੇ ਕੁ ਦੇ ਕਾਰਡ ਕੱਟੇ ਇੱਥੇ ਬੈਠੇ ਆ ਜਿਹੜੇ?
ਹਾਂ, ਇੱਥੇ ਹੁਣ ਮੈਂ ਇਹਨਾਂ ਦੇ ਇਹਨਾਂ ਨੂੰ ਪੁੱਛ ਵੀ ਕਿਸੇ ਦੇ ਕੱਟਿਆ, ਮੇਰਾ ਕੱਟਿਆ ਇੱਥੇ ਤਾਂ ਇਕੱਲੇ ਦਾ।
ਅੱਛਾ ਜੀ।
ਮੈਂ ਬੋਲਦਾ ਹਾਂ।
ਅੱਛਾ ਜੀ।
ਹਾਂ, ਹੋਰ ਬਥੇਰੇ ਆ ਬੁੜੀਆਂ ਦੇ ਕੱ
ਬਾਪੂ, ਬਾਨਵੇਂ ਐਮਐਲਏ ਜਿਤਾਏ ਸੀ, ਵੋਟਾਂ ਪਾਈਆਂ ਸੀ ਵੱਧ ਚੜ ਕੇ, ਕਿਵੇਂ ਫਿਰ ਅ, ਤੇ ਐਕਟੀ ਵਾਰੀ ਪਾਉਂਗੇ ਉਹਨਾਂ ਨੂੰ ਵੋਟਾਂ?
ਨਹੀਂ ਪਾਉਂਦੇ ਅਸੀਂ।
ਅੱਛਾ ਜੀ।
ਨਾ।
ਅਕਾਲੀ ਦਲ ਕਿਵੇਂ ਸੀ?
ਅਕਾਲੀ ਦਲ ਠੀਕ ਆ ਸਾਡੇ ਵਾਸਤੇ।
ਅੱਛਾ ਜੀ, ਕਿਵੇਂ, ਕੀ ਗੱਲ, ਕਾਹਤੋਂ ਠੀਕ ਹੈ ਬਾਪੂ ਜੀ?
ਹਾਂ। ਉਹ ਸਾਨੂੰ ਸਹੂਲਤਾਂ ਤਾਂ ਦੇਈ ਜਾਂਦੇ ਆ, ਕੁਛ ਨਾ ਕੁਛ ਦਿੰਦੀ ਆ ਸਾਨੂੰ।
ਅੱਛਾ ਜੀ, ਠੀਕ ਹੈ।
ਹਾਂ ਹਾਂ।
ਅਕਾਲੀ ਦਲ ਨੂੰ ਦੁਬਾਰੇ ਦੇਖਣਾ ਚਾਹੁੰਦੇ ਆ ਲੋਕ?
ਹਾਂ, ਸਾਰੇ ਜਮਾ ਵੇਂਹਦੇ ਆ ਬਈ।
ਤੇ ਬਾਪੂ ਚੰਨੀ ਕਿਵੇਂ ਸੀ?
ਚੰਨੀ ਵੀ ਠੀਕ ਨਹੀਂ ਸੀ। ਚੰਨੀ ਨੇ ਊਂ ਇੱਕ ਦੋ ਕੰਮ ਵਧੀਆ ਕਰ ਗਿਆ ਸਾਡੇ, ਉਹ ਆ ਬਿੱਲ ਮਾਫ ਕਰ ਗਿਆ, ਹੋਰ ਕਈ ਗੱਲਾਂ ਦੀ ਕਰ ਗਿਆ ਉਹ।
ਠੀਕ ਹੈ।
ਠੀਕ।
ਕਾਂਗਰਸ ਕਿਵੇਂ ਹੈ ਬਾਪੂ ਜੀ, ਕਾਂਗਰਸ?
ਕਾਂਗਰਸ ਵੀ ਲੁੱਚੀ ਇਕੱਠੀ ਹੋਈ ਹੈ।
ਅੱਛਾ ਜੀ।
ਆਹੋ, ਹੋਰ ਕੀ ਹੈ।
ਅੱਛਾ, ਠੀਕ ਹੈ।
ਹਾਂ।
ਬਾਈ, ਕਿਵੇਂ ਹੈ ਕਾਂਗਰਸ?
ਬਸ ਠੀਕ ਹੀ ਆ, ਕਿ ਮੈਂ ਆਖੀ ਨਾ ਬਾਈ ਠੀਕ ਹੀ ਆ।
ਤੇ ਅਕਾਲੀ ਦਲ ਕਿਵੇਂ ਆ?
ਅਕਾਲੀ ਦਲ ਠੀਕ ਆ।
ਤੇ ਆਮ ਵਾਲੇ ਕਿਵੇਂ, ਠੀਕ ਹੈ?
ਅਕਾਲੀ ਅਕਾਲੀ ਦਲ ਕਿਉਂ ਠੀਕ ਆ? ਅਸੀਂ ਤਾਂ ਠੀਕ ਕਹਿੰਦੇ ਆ, ਮੈਂ ਜ਼ਿਮੀਂਦਾਰ ਬੰਦਾ, ਸਾਡੇ ਵੋਟਾਂ ਲੱਗਣ ਤਾਂ ਉਹ ਵੀ ਸਰਦਾਰੀ ਬਣ ਗਈ।
ਠੀਕ ਹੈ।
ਠੀਕ ਹੈ ਨਾ ਗੱਲ? ਵੀਹ ਹਜ਼ਾਰ ਨੂੰ ਠੇਕੇਦਾਰ ਦੀ, ਹੁਣ ਸੱਤਰ ਹਜ਼ਾਰ ਨੂੰ ਠੇਕੇ ਤੇ ਲੱਗਦਾ।
ਅੱਛਾ ਜੀ।
ਸਾਡੇ ਕੋਲ ਤਾਂ ਚੰਗਾ ਹੀ ਹੈ।
ਅੱਛਾ ਜੀ।
ਹਾਂ।
ਅਕਾਲੀ ਦਲ ਨੂੰ ਦੁਬਾਰੇ ਦੇਖਣਗੇ ਲੋਕ?
ਜਮਾਂ ਵੇਖਣਗੇ।
ਕਾਂਗਰਸ ਕਿਵੇਂ ਰਹਿੰਦੀ ਆ?
ਕਾਂਗਰਸ ਵੀ ਠੀਕ ਆ ਕਿ ਆਪਦੇ ਉਸ ਹਿਸਾਬ ਨਾਲ ਤਾਂ ਪਹਿਲਾਂ ਪਹਿਲਾਂ ਚੰਗੀ ਵੀ ਘਰ ਵਿੱਚ ਹੁੰਦੇ ਆ, ਵਿੱਚ ਮਾੜੇ ਵੀ ਹੋ ਜਾਂਦੇ ਹੁੰਦੇ ਆ।
ਪਹਿਲਾਂ ਬਾਈ ਜੀ ਬਾਨਵੇਂ ਐਮਐਲਏ ਜਿਤਾਤੀ, ਤੁਸੀਂ ਵੱਧ ਚੜ ਕੇ ਵੋਟਾਂ ਪਾਈਆਂ, ਹੁਣ ਕਾਹਤੋਂ ਮਨ ਅੱਕ ਗਿਆ?
ਹੁਣ ਸਾਰਿਆਂ ਤੋਂ ਅੱਕਿਆ ਪਿਆ ਲੋਕਾਂ ਦਾ।
ਅੱਛਾ ਜੀ।
ਹਾਂ।
ਤੇ ਵੋਟਾਂ ਪਾਉਣ ਜਾਣਗੇ ਇਸ ਹਿਸਾਬ ਨਾਲ, ਜਿਸ ਹਿਸਾਬ ਨਾਲ ਕਹਿੰਦੇ ਮਨ ਅੱਕਿਆ ਪਿਆ?
ਉਹ ਤਾਂ ਫਿਰ ਆਏ ਆ ਨਾ, ਕਦੋਂ ਪਿੰਡ ਦੇ ਲੀਡਰ ਆ ਜਾਂਦੇ ਮਗਰ, ਅਗਲੇ ਲੋਕ ਜਾਂਦੇ ਹੀ ਆ, ਵੋਟਾਂ ਤਾਂ ਪਾਉਂਦੇ ਹੀ ਆ।
ਠੀਕ ਹੈ।
ਕਿਸੇ ਨੂੰ ਥੋੜ੍ਹੀਆਂ ਪਾ ਦਿੱਤੀਆਂ, ਕਿਸੇ ਨੂੰ ਬਾਹਲੀਆਂ ਪਾ ਦਿੱਤੀਆਂ।
ਅੱਛਾ ਜੀ।
ਹਾਂ।
ਠੀਕ ਹੈ।